ਹਾਂਜੀ, ਸਤਿ ਸ੍ਰੀ ਅਕਾਲ ਜੀ, ਅਦਾਬ, ਨਮਸਕਾਰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਸੋ ਅੱਜ ਤਰੀਕ ਇੱਕ ਇੱਕ ਦੋ ਹਜ਼ਾਰ ਛੱਬੀ, ਜਾਣੀ ਕਿ ਅੱਜ ਨਵਾਂ ਸਾਲ ਚੜ੍ਹ ਚੁੱਕਿਆ, ਜੋ ਅੰਗਰੇਜ਼ੀ ਨਵਾਂ ਸਾਲ ਆ ਉਹ ਚੜ੍ਹ ਚੁੱਕਿਆ। ਤੇ ਸਾਰਿਆਂ ਨੂੰ ਅੱਜ ਫੇਰ ਇੱਕ ਵਾਰ ਨਵੇਂ ਸਾਲ 'ਚ ਨਵੇਂ ਸਾਲ ਦੀ ਲੱਖ ਲੱਖ ਵਧਾਈ ਜੀ। ਤੇ ਸਾਰਿਆਂ ਵਾਸਤੇ ਵਾਹਿਗੁਰੂ ਨਵਾਂ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇ, ਚੜ੍ਹਦੀ ਕਲਾ 'ਚ ਰੱਖੇ, ਆਪਣੇ YouTube family ਨੂੰ ਵਧੀਆ ਕਿਰਪਾ ਰੱਖੇ, ਸਾਰੀ ਦੁਨੀਆ ਤੇ ਸੁੱਖ ਸ਼ਾਂਤੀ ਰਹੇ ਹਨਾ, ਤੇ ਕਿਰਪਾ ਰੱਖੇ ਮਹਾਰਾਜ ਤੇ ਖੁਸ਼ੀਆਂ ਖੇੜੇ ਬਖਸ਼ੇ। ਤੇ ਅੱਜ ਕਰਦੇ ਹਾਂ ਬਲੌਗ ਦੀ ਸਟਾਰਟਿੰਗ। ਸੋ ਕੱਲ ਦੱਸਿਆ ਸੀ ਤੁਹਾਨੂੰ ਮੈਂ ਪੁਰਾ ਚੱਲ ਰਿਹਾ, ਅੱਜ ਵੀ ਮੌਸਮ ਖਰਾਬ ਹੋ ਸਕਦਾ। ਗੱਲ ਉਹੀ ਹੋਈ ਤੇ ਨਵੇਂ ਸਾਲ ਵਾਲੇ ਦਿਨ ਸਵੇਰੇ ਤਿੰਨ ਵਜੇ ਸਾਡੇ ਪਿੰਡ ਬਾਰਿਸ਼ ਪਈ ਹੈ। ਹੋਰ ਵੀ ਏਰੀਆ 'ਚ ਪਈ ਹੋਣੀ, ਅੱਡੋ ਅੱਡ ਏਰੀਏ 'ਚ, ਕਿਤੇ ਥੋੜ੍ਹੀ ਕਿਤੇ ਵੱਧ। ਸਾਡੇ ਸੜਾਕਾ ਵਧੀਆ ਆ ਗਿਆ ਸੀ, ਕੇਰਾਂ ਪੂਰੀ ਸਪੀਡ ਫੜ ਲਈ ਸੀ ਮੀਂਹ ਨੇ ਤਿੰਨ ਵੱਜ ਕੇ ਦਸ ਵੀਹ ਮਿੰਟਾਂ 'ਤੇ ਵਧੀਆ ਸੜਾਕਾ ਪਿਆ ਹੈਗਾ। ਤੇ ਚਲੋ ਕਣਕਾਂ ਨੇ ਜਿਹਨੇ ਮਾੜੀ ਮੋਟੀ ਗਿੱਲੇ ਦੀ ਬਾਣ ਦਸ ਵੀਹ ਦਿਨ ਹੋਰ ਲੰਘ ਜਾਣਗੇ, ਹੁਣ ਫਰਵਰੀ 'ਚ ਹੀ ਰਮਣਗੀਆਂ ਜਿਹੜੀਆਂ ਕਣਕਾਂ ਰਹਿ ਗਈਆਂ, ਤੇ ਜਿਹਦਾ ਵੱਧ ਸੁੱਕਿਆ ਪਿਆ ਉਹਨੂੰ ਰਮਾਉਣੀ ਪਊਗੀ। ਤੇ ਆਓ ਚੱਲਦੇ ਆਪਾਂ ਬਲੌਗ ਵੱਲ ਤੇ ਮਿਲਦੇ ਹਾਂ ਦਿਨ ਭਰ ਦੇ ਬਲੌਗ ਨਾਲ। ਬਣੇ ਰਹੋ, ਦਿਓ ਪਿਆਰ ਕੱਲ੍ਹ ਵਾਲੇ ਬਲੌਗ ਨੂੰ ਵੀ, ਪਰਸੋਂ ਵਾਲੇ ਬਲੌਗ ਨੂੰ ਵੀ, ਜਿੱਦੇ ਨੇ ਹੁਣ ਕਈ ਦਿਨਾਂ ਬਹੁਤ ਪਿਆਰ ਦਿੰਦੇ ਹੋ ਬਲੌਗਾਂ ਨੂੰ। ਇਸੇ ਤਰ੍ਹਾਂ ਨਵੇਂ ਸਾਲ ਦੀ ਸਟਾਰਟਿੰਗ 'ਚ ਹੀ ਤੁਸੀਂ ਕਿਰਪਾ ਰੱਖਿਓ ਆਪਣੇ ਛੋਟੇ ਬੱਚੇ ਦੇ ਭਾਈ ਤੇ ਵੀਰ ਤੇ, ਤੇ ਦਿਓ ਸਾਥ ਮੇਰਾ। ਤੇ ਆਓ ਚੱਲਦੇ ਜੀ ਬਲੌਗ ਵੱਲ। ਇਸ ਰੋਟੀ ਦਾ ਭੇਤ ਨਾ ਕੋਈ ਜਾਣੇ ਜਾਣੇ ਕਿੱਥੋਂ ਆਈ ਤੇ ਕਿਹਨੇ ਬਣਾਈ ਰੋਟੀ। ਤੇ ਆਪਣੀ ਤਾਂ ਹੁਣ ਮਾਂ ਬਣਾ ਰਹੀ ਹੈ ਰੋਟੀ, ਬੀਬੀ ਬਣਾ ਰਹੀ ਹੈ ਰੋਟੀ। ਤੇ ਕੱਲ੍ਹ ਤੁਹਾਨੂੰ ਦੱਸਿਆ ਤੀ ਮਹਾ ਮੈਨੂੰ ਤਾਂ ਉਹਦੇ ਮਾਂ ਦੇ ਹੱਥ ਦੀ ਰੋਟੀ ਹੈ ਜਿਹੜੀ ਵੱਖਰਾ ਹੀ ਨਜ਼ਾਰਾ ਤੇ ਖਾਣ ਦਾ। ਤੇ ਰਲ ਮਿਲ ਕੇ ਸੱਸ ਨੂੰ ਸਾਰਾ ਪਾਣੀ ਲੰਗਰ ਪਾਣੀ ਬਣਾਉਂਦੇ ਨੇ, ਕਿਉਂ ਕੰਮ ਬਹੁਤ ਹੁੰਦੇ ਨੇ ਬਈ ਘਰਾਂ 'ਚ, ਬਹੁਤ ਜ਼ਿਆਦਾ ਕੰਮ ਨੇ, ਸਾਰਾ ਟੱਬਰ ਨੂੰ ਫੈਮਿਲੀ ਨੂੰ ਸਾਨੂੰ ਇੱਕ ਮਿੰਟ ਦੀ ਵਿਹਲ ਨਹੀਂ। ਤੇ ਕਿਰਪਾ ਵਾਹਿਗੁਰੂ ਕੰਮ ਬਣਾ ਕੇ ਰੱਖੇ, ਕੰਮ ਆਹ ਸਾਲ 'ਚ ਵੀ ਕੰਮ ਦੇਵੇ। ਜਿਹਦੇ ਕੋਲੇ ਕੰਮ ਨਹੀਂ ਹੈਗਾ ਉਹਦੇ ਕੋਲੇ ਕੁਛ ਨਹੀਂ ਹੈਗਾ। ਕੰਮ ਰੁਜ਼ਗਾਰ ਲੋਕ ਬਾਹਰ ਕਰਨ ਜਾਂਦੇ ਨੇ, ਉਰੇ ਬਥੇਰੇ ਰੁਜ਼ਗਾਰ ਨੇ, ਤੇ ਕੰਮ ਨਾਲ ਹੀ ਸਾਰਾ ਕੁਛ ਆ ਬਾਈ। ਤੇ ਬੀਬੀ ਦੇ ਨਵੇਂ ਸਾਲ ਦੀਆਂ ਵਧਾਈਆਂ ਸਾਰਿਆਂ ਨੂੰ।
ਦਿੰਨੇ ਭਾਈ ਨਵਾਂ ਸਾਲ ਲੱਖ ਲੱਖ ਵਧਾਈ ਨਵੇਂ ਸਾਲ ਦੀ। ਇਹੀ ਅਰਦਾਸ ਹੈ ਮੇਰੀ ਤਾਂ ਸਾਰੇ ਮੇਰੇ ਧੀਆਂ ਪੁੱਤਾਂ ਨੂੰ ਨਵਾਂ ਸਾਲ ਸਭ ਤੇ ਸੁੱਖਾਂ ਭਰਿਆ ਆਵੇ ਤੇ ਸਭ ਨੂੰ ਖੁਸ਼ੀਆਂ ਖੇੜੇ ਦੇਵੇ ਮਹਾਰਾਜ, ਤੇ ਸਭ ਦੇ ਧੀਆਂ ਪੁੱਤਾਂ ਨੂੰ ਤਰੱਕੀ ਬਖਸ਼ੇ। ਤੇ ਆਪਾਂ ਪ੍ਰਸਾਰਿਆਂ ਪ੍ਰਸ਼ਾਦੇ ਹੁਣ ਤੇ ਮਹਾਰਾਜ ਤੰਦਰੁਸਤੀ ਰੱਖੇ। ਮੌਸਮ ਕੱਲ੍ਹ ਦਾ ਬਹੁਤ ਖਰਾਬ ਆ ਤੇ ਕੱਲ੍ਹ ਨਹੀਂ ਸੂਰਜ ਦਿਖਾਇਆ ਪੁੱਤ, ਅੱਜ ਨਹੀਂ ਦਿਖਾਇਆ। ਤੇ ਕੰਮ ਧੰਦਾ ਵਿਚਾਰੇ ਕਰੀ ਤਾਂ ਜਾਂਦੇ ਨੇ, ਪਰ ਮੁਸ਼ਕਲ ਬਹੁਤ ਹੋ ਜਾਂਦੀ ਆ ਹਨਾ, ਕੰਮ ਨਾ ਪਾ ਲੈ ਜਾਂਦਾ ਕਹਿੰਦੇ ਬੀਬੀ ਸਾਡਾ ਉਹ ਤਾਂ। ਤੇ ਸੱਤ ਪੈ ਜੂਗੀ ਆਪਣੀ ਕੱਲ੍ਹ ਨੂੰ, ਦੇਖੋ ਬਰੀਕੀ ਜੇ ਕੰਮ ਨੇ ਇਹ। ਤੇ ਹੋਰ ਪਾਸੇ ਵੀ ਲੈ ਜਾਣਾ ਤਰਸੇਮ ਕੰਮ ਧੰਦੇ ਵਾਲਿਆਂ ਨੂੰ, ਤੁਹਾਨੂੰ ਪਤਾ ਹੀ ਆ ਕੱਲ੍ਹ ਖਾਲ ਪੱਟ ਕੇ ਲਿਆਂਦਾ, ਚੰਗਾ ਹੋ ਗਿਆ ਵੀ ਕੰਮ ਹੋ ਗਿਆ ਹਨਾ, ਨਵਾਂ ਖਾਲ ਬਣੂਗਾ, ਵਧੀਆ ਹੋ ਗਿਆ। ਤੇ ਪ੍ਰਸ਼ਾਦੇ ਆਪਾਂ ਪਰਾਤ ਆਟੇ ਦੀ ਗੁੰਨ ਲਈ, ਲਾ ਲਾਂਗੇ। ਤੇ ਪਰਮਾਤਮਾ ਨੇ ਆਈ ਨਹੀਂ ਪਤਾ ਵੀ ਕਿਹਦੇ ਕਿਹਦੇ ਮੂੰਹ 'ਚ ਪਾਉਣਾ। ਸਾਡੇ ਇੱਥੇ ਕੰਮ ਧੰਦੇ ਵਾਲੇ ਹੋਰ ਵੀ ਆ ਜਾਂਦੇ ਨੇ, ਉਹਨੂੰ ਵੀ ਕਹਿ ਦਿੰਦੇ ਭਾਈ ਬਹਿ ਜਾਓ, ਪ੍ਰਸਾਦਾ ਛਕ ਲਓ, ਠੰਡਾ। ਤੇ ਜਿਹਨੂੰ ਲੋੜ ਹੁੰਦੀ ਆ ਅਗਲਾ ਬਹਿ ਕੇ ਛਕ ਲੈਂਦਾ। ਜਦੋਂ ਕੋਈ ਘਰ ਦਾ ਕੰਮ ਚੱਲੇ ਜਾਂ ਕੋਈ ਵਿਆਹ ਹੋਵੇ ਜਾਂ ਕੋਈ ਅਖੰਡ ਪਾਠ ਹੋਵੇ, ਉਹ ਲੰਗਰ ਦਾ ਹਿਸਾਬ ਹੀ ਹੋ ਜਾਂਦਾ, ਜਿਹਦੇ ਰਲਿਆ ਹੁੰਦਾ ਉਹ ਖਾ ਜਾਂਦਾ ਹਨਾ। ਇਹੀ ਕਹੂੰਗੀ ਮੈਂ ਤਾਂ ਪੁੱਤ, ਆਪਦਾ ਰਲਿਆ ਲੇਖਾ ਖਾਂਦਾ ਅਗਲਾ, ਕੋਈ ਕਿਸੇ ਨੂੰ ਖਵਾਉਂਦਾ ਨਹੀਂ। ਦਾਣੇ ਦਾਣੇ ਤੇ ਮੋਹਰ ਛਾਪ ਲੱਗੀ ਹੈ, ਤੇ ਜਿਹਦੇ ਰਲਿਆ ਉਹੀ ਖਾਊਗਾ।
ਇੱਕ ਵਾਰ ਤੁਹਾਨੂੰ ਵੈਦਰ ਦਿਖਾ ਦਈਏ, ਮੌਸਮ ਦਿਖਾ ਦਈਏ। ਸਾਡੇ ਪਿੰਡ ਦਾ ਵੈਦਰ ਦੇਖੋ, ਪਿੰਡ ਦਾ ਵੈਦਰ ਚੈੱਕ ਕਰ ਹਾਣ ਦੇ ਨਾ ਉਹੀ ਗੱਲ ਕੀ ਚੱਲਦਾ ਹੈ। ਸਾਡੇ ਪਿੰਡ ਦਾ ਅੱਜ ਭਾਈ ਮੌਸਮ ਦਾ ਮੀਂਹ ਚੱਲਦਾ ਤੇ ਵਧੀਆ ਸੜਾਕਾ ਪਿਆ ਸਵੇਰੇ ਸਵੇਰੇ, ਧਰਤੀ ਗਿੱਲੀ ਹੋ ਗਈ, ਧਰਤੀ ਮਾਂ ਨੂੰ ਪਾਣੀ ਲੱਗ ਗਿਆ ਨਾ। ਤੇ ਜਿੰਨੇ ਕੋਈ ਜਿਵੇਂ ਗੁਰਦੁਆਰਾ ਸਾਹਿਬ ਹੋਰ ਆ, ਸਾਰੇ ਮੀਂਹ ਨਾਲ ਧੋਤੇ ਨੇ ਉੱਪਰੋਂ, ਸਾਰੇ ਗੁੰਮਟ ਸਾਫ਼ ਹੋ ਜਾਂਦੇ ਨੇ। ਤੇ ਨਵੇਂ ਸਾਲ ਵਾਲੇ ਦਿਨ ਕੁਦਰਤ ਮਿਹਰਬਾਨ ਹੋਈ ਹੈ, ਮਹਾਰਾਜ ਮਿਹਰਬਾਨ ਹੋਏ ਨੇ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਘਰ ਵੱਲ। ਤੇ ਚੱਲ ਰਿਹਾ ਕੰਮ, ਤੇ ਉਧਰ ਆਪਣੀਆਂ ਤਕਰੀਬਨ ਕੰਮ ਨਿਬੜ ਗਿਆ ਸੱਤ ਦਾ ਪਰਲੇ ਪਾਸੇ ਵਾਲੇ ਬਰਾਂਡੇ 'ਚ। ਤੇ ਇੱਧਰ ਗਾਡਰੀਆਂ ਚਾੜਨ ਲੱਗ ਗਏ ਨੇ। ਤੇ ਮਿਸਤਰੀ ਕਹਿੰਦਾ ਕਿਹੜਾ ਗਾਡਰੀਆਂ ਚੜਵਾ ਰਹੇ, ਤੇ ਉਦੋਂ ਬਾਅਦ ਕਹਿੰਦਾ ਭਾਈ ਫਿਰ ਮੈਂ ਗੁਣੀਆਂ 'ਚ ਕਰ ਲੂੰਗਾ ਗਾਡਰੀਆਂ। ਚੂਕ ਦੋ ਫੱਟਾ ਹੈ। ਦੋ ਹੀ ਰਹਿੰਦੀਆਂ ਨੇ ਹੁਣ ਤਾਂ। ਐ ਝਾੜੂਗੀ ਇੱਧਰ ਕਰਦਾ ਮੈਂ ਪਰਾਂ ਨੂੰ ਬਾਈ, ਬਾਹਰ ਨੂੰ ਮਾੜਾ ਹੋਰ ਖਿੱਚ ਬਸ। ਬਸ ਗਾਹਾਂ ਲਈ ਗਾਹਾਂ ਧਰ ਲੈਣੋ, ਇੱਥੇ ਧਰ ਦੋ।
ਮੈਂ ਤਾਂ ਕਹਿੰਦਾ ਇੱਧਰ ਨਰਾਲੇ ਚ ਹੋਈ ਹੈ ਥੋੜਾ।
ਨਾ ਨਾ, ਆਹ ਗਾਡਰੀ ਉਰੇ ਧਰ ਕੇ ਗਾਹਾਂ ਲੈ ਜਾਂਗੇ ਬਾਕੀ। ਚਲੋ ਜੀ।
ਦੋ ਹੀ ਰਹਿ ਗਈਆਂ ਬਸ।
ਲੋ ਜੀ, ਖੁੱਡੇ ਚ ਬਾਈ।
ਤੇ ਇੱਧਰ ਆਪਣਾ ਦੇਖੋ ਜੀ ਬਰਾਂਡਾ,
ਫੜ ਕੇ ਗਾਹਾਂ ਲੈ ਚਲਾਂਗੇ।
ਸਿਰਾ ਗੱਲਬਾਤ ਹੋ ਗਈ।
ਇੱਟ ਜੀ ਮੱਥੇ ਤੇ ਨਾ ਮਾਰੇ, ਪਰਾਂ ਧਰ ਦੇ।
ਤੇਰਾਂ ਗਾਡਰੀਆਂ ਚੜ ਗਈਆਂ ਜਿੱਧਰ, ਪੰਦਰਾਂ ਖਾਨ ਹੋ ਗਏ ਨੇ ਆਪਣੇ, ਤੇਰਾਂ ਗਾਡਰੀਆਂ ਪੰਦਰਾਂ ਖਾਨ ਹੋ ਗਏ ਨੇ। ਦੇਖੋ ਇਹਨੂੰ ਟੀਪ ਟੂਪ ਹੋ ਗਈ, ਜਮਾਂ ਲੱਗਦਾ ਨਾ ਬਾਈ ਜਿਵੇਂ ਲੈਟਰ ਪਾਇਆ ਹੁੰਦਾ, ਉਹੀ ਗੱਲ ਬਣ ਜਾਂਦੀ ਹੈ। ਬਾਕੀ ਸਿਰੇ ਤੁਸੀਂ ਆਪ ਸਿਆਣੇ ਹੋ, ਹਿਸਾਬ ਲਾ ਲਓ। ਤੇ ਕਿਣਮਣ ਕਣੀ ਹੋਈ ਹੈ, ਕਿਉਂ ਹਜੇ ਉੱਪਰ ਕੱਲੀਆਂ ਸਲੈਬਾਂ ਧਰੀਆਂ ਨੇ, ਕਾਗਜ਼ ਪੈਣਾ ਇਹਦੇ, ਜਿਹੜੀ ਟੀਪ ਹੋਣੀ ਆ ਉੱਪਰ ਵੀ ਟੀਪ ਹੋਣੀ ਆ, ਹੇਠਾਂ ਵੀ ਹੋਣੀ ਆ, ਫਿਰ ਮਿੱਟੀ ਪੈਣੀ ਆ, ਫਿਰ ਇੱਟਾਂ ਪੈਣੀਆਂ ਨੇ, ਤੇ ਫਿਰ ਗੱਲਬਾਤ ਬਣਨੀ ਆ ਇਹਦੀ, ਤੇ ਆਸ਼ੀਆਨਾ ਬਣ ਜੂਗਾ ਆਪਣਾ, ਫਿਰ ਕੁਟੀਆ ਤਿਆਰ ਹੋ ਜੂਗੀ। ਆਪਣੇ ਮਿਡਲ ਕਲਾਸ ਵਾਸਤੇ ਇਹੀ ਵੱਡਾ ਘਰ ਲੱਗਦਾ ਆਪਾਂ ਨੂੰ, ਕਿਉਂ ਆਮਦਨ ਦੇ ਹਿਸਾਬ ਨਾਲ ਬਾਈ ਇਹ ਵੀ ਪਾਉਣਾ ਬਹੁਤ ਔਖਾ ਮਹਿੰਗਾਈ 'ਚ।
ਹੱਥ ਤਾਂ ਹਿੱਲਣਾ ਹੀ ਪਵਾ ਹੈ। ਅੱਛਾ ਲਿਆ ਪੁੱਤ ਓਏ, ਰੰਗ ਜਾਂਦੀ ਵਾਲਾ ਕਰਨਾ ਸੀ। ਹੋਰ ਫਿਰ ਹੁਣ ਮੈਂ
ਸਟ੍ਰਾਈਕ ਮਾਰਦੇ ਨੇ ਉਹ, ਸਟ੍ਰਾਈਕ ਮਾਰਦੇ ਨੇ ਜੌਂਡੀਅਰ ਵਾਲੇ।
ਆਪਾਂ ਉਹ ਫੇਰ ਫਿਰ ਆਏ ਜਾਂਦਾ ਤੇ ਦੂਜਾ ਫੇਰਾਂਗੇ ਕੋਲ।
ਇੰਪਲੀਮੈਂਟਾਂ ਤੇ ਵੀ ਨਹੀਂ ਕਰ ਦਿੰਦੇ ਆਪਦੇ, ਕਹਿੰਦੇ ਟਰਾਲੀ ਤੇ ਵੀ ਰੰਗ ਨਾ ਕਰੋ ਸਾਡਾ, ਚੈਨਲ ਖੜਾ ਦਿੰਦੇ ਨੇ। ਹੋਰ
ਫਿਰ ਉਹਨੂੰ ਦੇਖਦੇ ਨੇ ਯਾਰ ਹਨਾ।
ਇਹ ਕੱਲ ਆਪਾਂ ਇੱਟਾਂ ਘੜ ਕੇ ਪੱਟ ਕੇ ਲਿਆ ਖਾਲ ਚੋਂ, ਤੇ ਦੋ ਟਰਾਲੀਆਂ ਭਰ ਗਈਆਂ ਨੇ ਇੱਟਾਂ ਦੀਆਂ, ਤੇ ਇਧਰ ਮਾਮਾ ਲੱਗ ਗਿਆ ਘੜਨਾ, ਤੇ ਉਹ ਵੀ ਵਿਹਲੇ ਹੋਣਗੇ, ਸਾਰੀਆਂ ਘੜ ਦਾਂਗੇ ਅੱਜ, ਚੱਠੇ ਲਾ ਦਾਂਗੇ ਤੇ ਆਪਾਂ ਕੰਧਾਂ 'ਚ ਲਾ ਲਾਂਗੇ ਇਹਨੂੰ। ਪਹਿਲਾਂ ਬਾਈ ਟਾਈਮ ਤੀ ਜ਼ਮਾਨਾ ਸੀ ਕਿ ਵਹਿਮ ਕਰ ਦਿੰਦੇ, ਖਾਲ ਦੀ ਖੂਹ ਦੀ ਇੱਟ ਲਾਉਂਦੇ ਨਹੀਂ ਸੀ। ਖੂਹ ਦੀ ਇੱਟ ਤਾਂ ਐਂ ਦੀ ਪੱਟਣੀ ਔਖੀ ਆ, ਕੋਈ ਡਿੱਗ ਨਾ ਪਵੇ ਖੂਹ 'ਚ ਜਦੋਂ ਖੂਹ ਖਾਲੀ ਕਰਨਾ ਹੁੰਦਾ ਸੀ, ਉਹਦਾ ਤਾਂ ਵਹਿਮ ਕਰਦੇ ਨਹੀਂ ਸੀ, ਪਰ ਖਾਲ ਦਾ ਕੋਈ ਵਹਿਮ ਨਹੀਂ। ਬਾਕੀ ਹਰੇ ਮਹਿੰਗਾਈ ਦਾ ਜ਼ਮਾਨਾ ਬਾਈ, ਸੱਤ ਹਜ਼ਾਰ ਨੂੰ ਇੱਟ ਹੋਈ ਪਈ ਆ, ਇਹਦੇ ਕਰਕੇ ਉਹ ਹੁੰਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਆਪਣਾ ਇੱਧਰ ਮਾਮਾ ਘੜ ਰਿਹਾ ਇੱਟਾਂ, ਤੇ ਆਪਾਂ ਟਰਾਲੀ ਦੋ ਲਿਆਂਦੀ ਆ, ਤਾਂ ਪੱਟ ਲਿਆਂਦੀਆਂ ਬਲਕਿ, ਤਿੰਨ ਹਜ਼ਾਰ ਇੱਟ ਵਾਂਗੂ ਨਿਕਲਿਆ ਜੀ, ਤੇ ਆਪਣੇ ਕੰਮ ਆਜੂ ਸਾਰੀ ਇਹ। ਠੰਡ ਕਰਕੇ ਮੌਸਮ ਖਰਾਬ ਆ, ਕਣੀਆਂ ਕਿਣਮਣ ਹੋਏ, ਮਾੜੀ ਮਾੜੀ ਡਿੱਗ ਰਹੀ ਹੈ ਕੋਈ ਨਾ ਕੋਈ, ਇਸੇ ਕਰਕੇ ਸਵੇਰੇ ਸਵੇਰੇ ਗੋਹਾ ਸਿੱਟ ਦਿੰਦੇ ਆਪਾਂ, ਚਲੋ ਤਾਂ ਸਿੱਟਣਾ ਹੀ ਹੈ। ਤੇ ਮੱਝਾਂ ਨਹੀਂ ਬਾਹਰੇ ਕੱਢੀਆਂ ਅੱਜ, ਮੱਝਾਂ ਦਾ ਕਾਰਨ ਕੱਢਣ ਦਾ ਬਾਹਰੇ ਠੰਡ ਹੈ ਵੀ ਮੱਝਾਂ ਬਿਮਾਰ ਹੋ ਜਾਣਗੀਆਂ, ਇਸੇ ਕਰਕੇ ਦਸੇ ਦੀਆਂ ਨੌਵੇਂ ਦਸੇ ਪਸ਼ੂ ਅੰਦਰ ਹੀ ਨੇ ਅੱਜ। ਇਹਨਾਂ ਨੂੰ ਵੀ ਐਂ ਵਿੱਚ ਵੀ ਕਰਦੇ ਨੇ ਵੀ ਕੱਢੋ ਬਾਹਰੇ, ਤੇ ਆਪਾਂ ਕੱਢਦੇ ਨਹੀਂ ਹੈਗੇ ਪਰ ਬਾਹਰੇ ਅੱਜ ਮੌਸਮ ਖਰਾਬ ਕਰਕੇ।
ਕਰੇਗਾ
ਤੇ ਜਿਹੜਾ ਪੱਟ ਕੇ ਲਿਆਂਦਾ ਦੀ ਆਪਾਂ ਖਾਲ ਤੇ ਇੱਟਾਂ ਸਮਾਰਨ ਲੱਗ ਰਿਹਾ, ਕੱਢਤੀ ਆ ਤੇ ਅੱਠ ਨੌ ਸੌ ਇੱਟ ਦਾ ਨਾ,
ਮੌਜ ਨਾਲ ਜੀ, ਚੱਕ ਤਾਂ ਕੰਮ ਇੱਟ ਵੀ ਦੇ ਐ ਭਈਆ ਦੇਖ ਚਾਂਦੀ ਦੇ ਰੁਪਈਏ ਵਾਂਗੂ ਐ ਭਈਆ ਜਮਾ।
ਤੇ ਇੱਟ ਤੰਦ ਵਰਗੀ ਇੱਟ ਹੈਗੀ, ਦੇਖ ਨਵੀਂ ਇੱਟ ਮਿਲ ਗਈ। ਚਲੋ ਸਾਨੂੰ ਜੀ, ਸਾਡਾ ਕੋਈ
ਹਾਂ, ਪੱਥਰੀ ਆ ਘੰਟੀ ਵਾਂਗੂ।
ਚੱਲਦੇ ਕੰਮ 'ਚ ਹੀ।
ਕੰਧ ਭਰੀ ਜਾਊ ਵਿੱਚ ਹੀ, ਹਨਾ ਚਾਚਾ?
ਹੋਰ ਜੀ, ਨਾਲੇ ਤਾਂ
ਜੇ ਜੀ ਮਿਹਨਤ ਕਰਾਂਗੇ ਮੁੱਲ ਮਿਲ ਜੂ।
ਬਸ ਮਿਹਨਤ ਨੂੰ ਫਲ ਲੱਗੂਗਾ ਜੀ, ਬੜਾ ਟਾਈਮ ਤਾਂ ਲੱਗ ਜਾਂਦਾ।
ਹੂੰ, ਟਾਈਮ ਤਾਂ ਲੱਗਦਾ ਹੈ।
ਕੋਈ ਵੀ ਕੰਮ ਹੈ ਮਿਹਨਤ ਕਰੋ, ਸਭ ਮਹਾਰਾਜ ਸੁਣਦਾ ਜੀ। ਹੂੰ ਕਿਰਪਾ ਕਰਦੇ ਨੇ ਮਹਾਰਾਜ, ਦਸਵੇਂ ਪਾਤਸ਼ਾਹ ਜੀ ਦੇ ਦਿਨ ਨੇ।
ਤੇ ਵਾਹਿਗੁਰੂ ਮਹਾਰਾਜ। ਤੇ ਤੁਹਾਨੂੰ ਪਤਾ ਹੀ ਹੈ ਜੀ, ਸਾਰੇ ਜਿੰਨੇ ਇਹ ਮੇਰੇ ਕੰਮ ਵਾਲੇ ਨੇ, ਚੱਲ ਆਪਾਂ ਊਂ ਕਹਿਣ 'ਚ ਲੇਬਰ ਵਾਲੇ ਕਹਿੰਦੇ, ਤਾਏ ਚਾਚੇ ਭਾਈ ਲੱਗਦੇ ਨੇ, ਆਪਣੇ ਗੁਆਂਢੀ ਨੇ ਸਾਰੇ।
ਹੂੰ ਮਹਿਸੂਸ ਨਹੀਂ ਹੁੰਦਾ ਜੀ ਇਹਨਾਂ ਨੇ ਕਿਤੇ ਵੀ ਇਹ ਮਹਿਸੂਸ ਨਹੀਂ ਹੋਇਆ ਵੀ ਇਹ ਜ਼ਿਮੀਦਾਰ ਨੇ ਜਾਂ ਅਸੀਂ ਕੰਮ ਵਿਹੜੇ ਵਾਲੇ ਆ ਜਾਂ ਕੋਈ ਹੋਰ ਆ, ਸਾਡੇ 'ਚ ਫਰਕ ਨਹੀਂ ਹੈਗਾ ਜੀ।
ਵੀ ਮੈਨੂੰ ਮੈਂ ਕ- ਇਹਨਾਂ ਨੂੰ ਇਕੱਲਾ, ਹਾਂ
ਆਹ ਹੁਣ ਵਿਆਹ ਦੀ ਸਾਡੇ ਲੜਕੇ ਦਾ
ਬਲੌਗਾਂ 'ਚ ਦੇਖਿਆ ਸਾਰਿਆਂ ਨੇ,
ਬਸ ਫਿਰ ਜੀ ਸਾਡੇ 'ਚ ਆਏਂ ਇਹਨਾਂ ਨੂੰ ਕਿਹਾ ਸੀ ਵੀ ਕਦੋਂ ਮਰਜ਼ੀ ਚੱਕੋ ਛਕੋ, ਅਸੀਂ ਇੱਥੇ ਕਦੋਂ ਮਰਜ਼ੀ ਲੱਸੀ ਪਾਣੀ ਕਦੋਂ ਮਰਜ਼ੀ ਆ ਜਾਈਏ ਜਾਈਏ ਹੈ, ਕੋਈ ਟਰੈਕਟਰ ਟਰਾਲੀ ਦੀ ਲੋੜ ਆ ਸਾਨੂੰ ਫਿਕਰ ਨਹੀਂ।
ਤੇ ਇਹੀ ਗੱਲਾਂ ਕਰਦੇ ਸੀ ਬਈ ਵੀ ਪਿਆਰ ਵੱਡੀ ਗੱਲ ਹੈ।
ਹਾਂ, ਸਭ ਨੂੰ ਪਿਆਰ ਦੀ ਵੱਡੀ ਗੱਲ ਹੈ।
ਮੈਂ ਹੋਵਾਂ ਚਾਹੇ ਨਾ ਹੋਵਾਂ, ਮੇਰਾ ਕੰਮ ਇਹਨਾਂ ਨੇ ਪੂਰੇ ਸ਼ੌਂਕ ਨਾਲ ਸਾਂਭਣੀ ਹੈ ਇਕੱਲੀ ਇਕੱਲੀ ਚੀਜ਼।
ਹਾਂ ਬਸ।
ਨਟ ਥਿਆਰੇ ਸੂਈ ਥਿਆਰੇ ਉਹ ਵੀ ਸਾਂਭਣੀ ਹੈਗੀ, ਝੋਲੇ ਚੱਪੇ 'ਚ ਪਾਉਣਾ ਵੀ ਕੋਈ ਚੀਜ਼ ਨਾ ਖਰਾਬ ਹੋ ਜਾਵੇ।
ਹੂੰ ਨਾਲੇ ਫਿਰ ਸਾਨੂੰ ਫਿਕਰ ਵੀ ਨਹੀਂ ਹੈਗਾ ਜੀ, ਵੀ ਸਾਨੂੰ ਐਂ ਨਹੀਂ ਮਹਿਸੂਸ ਹੈਗਾ ਵੀ ਸਾਨੂੰ ਪਿੰਡ 'ਚ ਜਾਣਾ ਪਊ ਟਰੈਕਟਰ ਟਰਾਲੀ ਨੂੰ। ਆਹ ਹੁਣ ਵਿਆਹ ਤੇ ਮੁੰਡੇ ਦਾ ਗੱਡੀ ਗੱਪਾ ਤੇਲ ਵੀ ਨਹੀਂ ਪਵਾਇਆ, ਵਾਲੀ ਗੱਲ ਕੀ ਆ। ਆਹ ਹੁਣ ਸਾਨੂੰ ਕੰਮ ਤੇ ਸੱਦਿਆ, ਦਿਹਾੜੀ ਤੇ ਆਈ ਕਹਿੰਦਾ ਚਾਚਾ ਐ ਨਹੀਂ ਅਸੀਂ ਊਂ ਨਹੀਂ ਰੱਖਦੇ। ਮੈਂ ਕਿਹਾ ਨਹੀਂ ਜੀ ਕੋਈ ਗੱਲ ਨਹੀਂ। ਕਹਿੰਦਾ ਨਾ ਨਾ ਵੀ ਤੈਨੂੰ ਦਿਹਾੜੀ ਦੇਵਾਂਗੇ। ਅਸੀਂ ਦਿਹਾੜੀ ਮੰਗੀ ਨਹੀਂ ਜੀ ਇਹਨਾਂ ਤੋਂ।
ਬਸ ਮੈਨੂੰ ਐ ਸੁੱਖ ਆ ਚਾਚਾ ਤੁਹਾਡੇ ਤੇ ਨਿਸ਼ਾ ਵਾਲੀ ਗੱਲ ਆ, ਕਿਤੇ ਮਰਜ਼ੀ ਫਿਰਦੇ ਰਹੇ, ਮੈਨੂੰ ਮਗਰ ਸੋਚ ਨਹੀਂ ਨਾ ਕੰਮ ਨਹੀਂ ਸੋਚ ਵਿੱਚ ਦੇ ਆਪਾਂ ਉਹ ਹੋ ਜਾਣਾ, ਔਖਾ ਹੋ ਜਾਣਾ ਵਿੱਚ ਜਿਹੜੇ ਬੰਦੇ ਆਏ ਨਹੀਂ ਕਿਤੇ, ਉਹਨਾਂ ਨੂੰ ਨਵੇਂ ਨਾਲ ਵਾਹ ਪਾਉਣਾ ਬਹੁਤ ਔਖਾ।
ਬਸ ਬਸ ਨਾ ਉਰੇ ਬੰਦੇ ਬੜਾ ਔਖਾ ਜੀ। ਸਾਡੇ ਤਾਂ ਉਰੇ ਹੀ ਬਚਪਨ ਲੰਘ ਗਿਆ, ਉਰੇ ਚਿੱਟੇ ਹੋ ਗਏ ਜੀ ਦੇਖ ਕਾਲਿਆਂ ਤੋਂ, ਛੋਟੇ ਇੱਥੇ ਹੀ ਖੇਡਦੇ ਹਾਂ ਜਮਾ ਟੀਨਾ ਜਿਹਾ ਅਸੀਂ ਐ ਫੇਰੀ ਜਾਂਦੇ ਜੀ, ਟੀਨਾ ਜਿਹਾ ਇੱਧਰ ਨੂੰ ਮੋੜਦੇ ਇੱਧਰ ਨੂੰ ਮੋੜਦੇ।
ਹਾਂ, ਪਹਿਲਾਂ ਬਲੈਕ ਐਂਡ ਟੀਵੀ ਦੇਖ ਮੈਂ ਨਿੱਕਾ, ਮੈਂ ਗੋਦੀ ਚੱਕ ਕੇ ਖੜਾਇਆ,
ਉਹ ਰਿਸ਼ੀ ਕਪੂਰ ਸੰਨੀ ਕਪੂਰ ਦੀਆਂ ਫਿਲਮਾਂ ਜਿਹੀਆਂ ਆਉਂਦੀਆਂ ਹੁੰਦੀਆਂ ਜੀ, ਰਿਸ਼ੀ ਕਪੂਰ ਦੀਆਂ, ਬਲੈਟ ਕੰਡਵਾਈ ਕਹਿੰਦੇ ਹੁੰਦੇ ਜੀ ਇਹਨੂੰ, ਸ਼ਸ਼ੀ ਕਪੂਰ। ਹੂੰ ਹੋਰ ਦੇਵਾਨੰਦ, ਇਹ ਜਿਹੇ ਨਿੱਕੇ ਨਿੱਕੇ ਜਿਹੇ ਜੀ ਉਦੋਂ ਦੇਖ ਲਓ।
ਸਾਰੇ ਨਾਂ ਜਾਣਦਾ ਚਾਚਾ। ਇਹ ਕੇਵਲ ਕਾਕੇ
ਬੋਲ।
ਹਾਂਜੀ,
ਬਾਪੂ ਰੀ ਨਾਲ ਟੈਣੀ ਹੁਰੀ ਆ ਤੁਹਾਡੇ ਵਾਲੇ ਵੀਸੀਆਰ ਲਿਆਉਣਾ ਇਕੱਲਾ ਟੈਲੀਵਿਜ਼ਨ ਸਾਡਾ ਆਪਣੀ ਮੋਟਰ ਤੇ ਇੱਕ ਤਾਰ ਦੀ ਲਾਈਟ ਆਉਣੀ ਹੁੰਦੀ, ਮੈਨੂੰ ਨਾਲ ਲੈ ਜਾਣਾ ਨਿੱਕੇ ਜਿਹੇ ਨੂੰ ਉਂਗਲ ਫੜ ਕੇ ਵੀਸੀਆਰ ਤੇ ਪੰਜ ਫਿਲਮਾਂ ਦੇਖਦੇ ਨੇ ਸਾਰੀ ਰਾਤ 'ਚ,
ਉੱਥੇ ਹੁੰਦੇ ਸੀ। ਹਾਂ ਜੀ ਹਾਂ। ਇੱਕ ਬੂਟਾ
ਹਾਂ
ਤੜਕੇ ਚਾਰ ਵਜੇ ਤਾਈਂ।
ਇੱਕ ਬੂਟਾ ਹੁੰਦਾ ਸ਼ੇਰ ਕਾ।
ਇੱਕ ਉਹ ਆਹ ਵੀ ਹਿੰਮੀ ਨਾਲ ਹੀ ਹੁੰਦਾ ਸੀ
ਨਾਲ ਹੀ ਹੁੰਦਾ ਸੀ।
ਮਿਮੀ
ਪਾਪੂ
ਹਾਂ ਜੀ ਹਾਂ।
ਅੰਮ੍ਰਿਤ ਕਾਂਪੂ
ਘਰੇ ਤਾਂ ਡਰਦੇ ਲਾਉਂਦੇ ਨਹੀਂ ਜੀ।
ਅਰੇ ਬੁੜੇ ਕੁੱਟਦੇ ਦੀ ਸਾਨੂੰ
ਉਹ ਚਾਚਾ ਉਹ ਬਾਈ ਉਹ ਡਰ ਵਧੀਆ ਹੀ ਸੀ, ਚੰਗੇ ਹੀ ਸੀ।
ਉਹ ਮਾਂ ਪਿਓ ਦਾ ਬਹੁਤ ਉਦੋਂ ਹੁੰਦਾ ਸੀ ਜੀ, ਹੁਣ ਤਾਂ ਹੱਥ 'ਚ ਹੀ ਲਈ ਫਿਰਦੇ ਆਪਾਂ ਮੋਬਾਈਲ।
ਹਾਂ, ਇਹ ਸਾਰਾ ਕੁਛ ਇਹਦੇ ਵਿੱਚ ਹੀ ਹੈ। ਇਹ 'ਚ ਗਿਆਨ ਬਥੇਰਾ, ਇਹ 'ਚ ਗੰਦ ਬਥੇਰਾ।
ਹਾਂ, ਅੱਗੇ ਗਿਆਨ ਵੀ ਬਥੇਰਾ, ਜਿਹਨੇ ਚੰਗੀ ਚੀਜ਼ ਦੇਖਣੀ ਜੀ, ਚੰਗੀ ਵੀ ਬਹੁਤ ਹੈ ਚ।
ਹਾਂ, ਸਾਰਾ ਦਿਨ ਗੁਰਬਾਣੀ ਹੈ, ਸਾਰਾ ਕੁਛ।
ਹੂੰ ਹਾਂ, ਗੁਰਬਾਣੀ ਦੇਖਣ ਲੱਗ ਜਾ, ਗੁਰਬਾਣੀ ਵੀ ਆਈ ਉਹ।
ਹਾਂ,
ਹੂੰ ਜਿਹੇ ਜਿਹਾ ਅਗਲੇ ਦੀ ਅੰਦਰੋਂ ਭਾਵਨਾ ਉਹੀ ਜੀ।
ਸਵੇਰੇ ਵਾਹਿਗੁਰੂ ਇਹੀ ਜਿਹੀ ਕਿਰਪਾ ਕਰਦਾ, ਸੁਖਮਨੀ ਸਾਹਿਬ ਲਾ ਲਿਆ ਜਾਂ ਨਿਤਨੇਮ ਲਾ ਲਿਆ।
ਬਸ ਬਾਈ,
ਜੇ ਸਾਰਾ ਨਹੀਂ ਸੁਣਿਆ ਜਾਂਦਾ, ਕਦੇ ਅੱਧਾ ਸੁਣਿਆ ਜਾਂਦਾ, ਕਦੇ ਕਦੇ ਸਾਰਾ ਹੀ ਸੁਣਿਆ ਜਾਂਦਾ।
ਬਸ ਬਾਈ,
ਇੱਕ ਅੱਧੇ ਅੱਖਰ ਤਾਂ ਵਾਹਿਗੁਰੂ ਦਾ ਨਾਂ ਪੈਂਦਾ ਕੰਨ 'ਚ।
ਇੱਕ ਵਾਰੀ ਤਾਂ ਕਹੇਗਾ ਜੀ, ਜੇ ਘੰਟਾ ਪਾਠ ਹੋ ਗਿਆ ਘੰਟੇ ਦੇ ਵਿੱਚ, ਹਾਂ ਦੋ ਵਾਰੀ ਤਾਂ ਕਹਿ ਹੀ ਦੇਵੇਂ ਇਹਨੂੰ ਵੀ ਮਹਾਰਾਜ ਧੰਨ ਆ ਵਾਹਿਗੁਰੂ, ਕਿਰਪਾ ਰੱਖਿਓ, ਸੁੱਖ ਸ਼ਾਂਤੀ ਵੱਡੀ ਚੀਜ਼ ਹੈ ਸਭ ਨੂੰ।
ਹਾਂ, ਦੋ ਚਾਰ ਮਿੰਟ ਪੰਜ ਮਿੰਟ ਤਾਂ ਬਾਈ ਸੁਣਦੇ। ਹੂੰ, ਹਾਂ, ਸਹੀ ਗੱਲ ਹੈ।
ਹਾਂ,
ਦੇਖੋ ਜੀ ਕਿੰਨੇ ਵਧੀਆ ਨਾ ਮਨ ਲੱਗਦਾ ਜਦੋਂ ਮੱਤ ਮਿਲਦੀ ਹੋਵੇ ਆਪ ਚ ਬੰਦਿਆਂ ਦੀ।
ਧੰਨ ਗੁਰੂ ਰਾਮਦਾਸ ਜੀ।
ਵਾਹਿਗੁਰੂ ਐਂ ਰੱਖੇ ਕਿਰਪਾ ਮੇਰੇ ਗੁਆਂਢ 'ਚ ਮੇਰਾ ਪਿਆਰ।
ਹੂੰ ਬਸ ਐਂ ਰਹੂ ਜੀ ਬੱਚਾ,
ਤੇ ਮੈਨੂੰ ਤਾਂ ਚੱਲ ਮੈਂ ਇਹਨਾਂ ਦੇ ਹੱਥਾਂ 'ਚ ਪਲਿਆ ਛੋਟਾ ਗਾ ਇਹਨਾਂ ਤੋਂ, ਮੈਨੂੰ ਚੱਲ ਇਹਨਾਂ ਨੇ ਮਾਣ ਬਖਸ਼ਿਆ। ਤਿੰਨ ਵਾਰੀ ਤਾਂ ਇਹਨਾਂ ਨੇ ਮੈਨੂੰ ਆਪਦੇ ਵਾਰਡ ਦਾ ਇੱਥੋਂ ਦਾ ਮੈਂਬਰ ਬਣਾਤਾ ਗਵਾੜ ਦਾ। ਤੇ ਕਹਿੰਦੇ ਸਾਡਾ ਤਾਂ ਭਾਈ ਇਹੀ ਹੈਗਾ ਸਰਪੰਚ ਸਾਡਾ ਤਾਂ, ਮੈਂ ਇੰਨਾ ਮਾਣ ਰੱਖਦੇ ਨੇ ਮੇਰੇ ਤੇ।
ਇਹਦਾ ਸਰਪੰਚ ਸਾਡਾ ਤਾਂ ਇਹੀ ਇਹੀ ਕਿਸੇ ਦਾ। ਹੂੰ
ਇਹ ਕਰਮ ਵਾਲਿਆਂ ਨੂੰ ਹੀ ਹੁੰਦਾ ਜੀ, ਜਿਹਦੇ ਕਰਮਾਂ 'ਚ ਹੋਵੇ।
ਬਸ।
ਜੋ ਤੋਰੇ। ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਬਾਈ ਤੇਰਾ ਬਾਈ ਆ ਕੁੱਟੇ ਨਾ।
ਤੇ ਟਾਈਮ ਹੋ ਗਿਆ ਸਾਢੇ ਤਿੰਨ, ਪੌਣੇ ਚਾਰ ਦਾ ਹੋ ਗਿਆ। ਤੇ ਆਪਾਂ ਹੁਣ ਧਰਨ ਲੱਗੇ ਹਾਂ ਸਬਜ਼ੀ। ਆਪਾਂ ਧਰਾਂਗੇ ਸਗਮਲਾਂ ਦੀ। ਸਗਮ ਸਗਮ ਇੱਧਰ ਮੰਮੀ ਨੇ ਕੱਟ ਕੇ ਦਿੱਤੇ ਤੇ ਇੱਧਰ ਹੈਗਾ ਪਾਲਕ ਤੇ ਧਨੀਆ, ਵਿੱਚ ਮੇਥੇ ਆ ਥੋੜੇ ਜਿਹੇ। ਤੇ ਕੱਲ ਨੂੰ ਆਪਣੇ ਪਵੇਗੀ ਸੱਤ। ਤੇ ਕੁਛ ਬੈਠੇ ਬੈਠੇ ਨੇ ਅਸੀਂ ਲਸਣ ਛਿੱਲ ਲਿਆ ਸੀਗਾ ਤੇ ਕੁਛ ਆਪਾਂ ਹਨਾ ਕੱਲ ਨੂੰ ਹੀ ਛਿੱਲਾਂਗੇ, ਜੇ ਟਾਈਮ ਲੱਗਿਆ ਬਿੰਦ ਝੱਟ ਹੁਣ ਲਾ ਲਾਂਗੇ। ਤੇ ਭਾਂਡੇ ਭੁੰਡੇ ਹਲੇ ਮੇਰੇ ਮਾਂਜਣ ਵਾਲੇ, ਮੈਂ ਸਬਜ਼ੀ ਧਰ ਕੇ ਬਸ ਭਾਂਡੇ ਮਾਂਜੂੰਗੀ। ਤੇ ਉਦੋਂ ਨੂੰ ਜੀ ਅੱਜ ਨਾ ਮੀਂਹ ਜਿਹੇ ਦਾ ਕਰਕੇ ਮੌਸਮ ਵੀ ਖਰਾਬ ਆ ਥੋੜਾ ਜਿਹਾ, ਬੱਦਲਵਾਈ ਜਿਹੀ ਹੋਈ ਪਈ ਹੈਗੀ। ਖੁੱਲੇ ਜਿਹੇ ਤੇਲ 'ਚ ਵਧੀਆ ਸਬਜ਼ੀ ਬਣੂਗੀ। ਕੱਲ ਨੂੰ ਆਪਣੀ ਸੁੱਖ ਸਾਂਦ ਨਾਲ ਸੱਤ ਪੈ ਜੂ ਜੀ। ਤੇ ਬਹੁਤ ਡੇਢ ਮਹੀਨਾ ਹੋ ਗਿਆ ਮਿਸਤਰੀ ਲੱਗੇ ਨੂੰ ਸਾਡੇ, ਤੇ ਸਾਰੇ ਠੰਡ ਉੱਪਰ ਦੀ ਲੰਘੀ ਹੈਗੀ।
ਪ੍ਰਭਜੋਤ ਸਾਡਾ ਆਇਆ ਹੋਇਆ ਭਾਈ, ਬਹੁਤ ਜ਼ਿਆਦਾ ਕੰਮ ਕਰਦਾ ਘਰ ਚ ਨਾ ਭਰਾ। ਕਿੰਨੇ ਕੰਮ ਕਰਦਾ ਹੁੰਦਾ ਪੁੱਤ?
ਸਾਰਾ ਦਿਨ ਨੀ ਜੀ ਕੰਮ ਮੁੱਕਦੇ, ਤੇ ਕਦੇ ਤਾਂ ਹਨਾ ਚਾਹ, ਭਾਂਡੇ, ਰੋਟੀ ਦੁਪਹਿਰ ਦੀ ਹੋ ਜਾਂਦੀ ਹੈ ਜਦੀ, ਹੁਣ ਚਾਰ ਵਾਲੀ ਚਾਹ ਦਾ ਟਾਈਮ ਹੋ ਜਾਊਗਾ, ਤੇ ਸਾਰਾ ਦਿਨ ਨਹੀਂ ਬੈਠਣਾ ਮਿਲਦਾ ਗਾ। ਚਲੋ ਵਧੀਆ ਆਪਣਾ ਘਰ ਬਣ ਜੂ ਖੁੱਲ੍ਹਾ ਡੁੱਲਾ। ਗੱਡੀ ਟਰੈਕਟਰ ਖੜਨ ਵਾਸਤੇ, ਕੁਛ ਮੈਂ ਵਾਸਤੇ ਬਾਥਰੂਮ ਆਪਣੇ ਬਹੁਤ ਉਦੋਂ ਸੀਗੇ ਖਰਾਬ, ਚਲੋ ਉਹ ਵਧੀਆ ਬਣ ਜਾਣਗੇ। ਤੇ ਇੱਕ ਤੁਹਾਨੂੰ ਅੱਜ ਇੱਕ ਆਪਣੇ ਨਵੇਂ ਸਾਲ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਆਪਾਂ ਨਵੇਂ ਸਾਲ ਨੂੰ ਇੱਕ ਗਿਫਟ ਖਰੀਦਿਆ ਗਾ, ਤੁਹਾਨੂੰ ਦਿਖਾਵਾਂਗੇ ਅਸੀਂ ਕੱਲ੍ਹ ਨੂੰ।
ਤੇ ਉਹ ਹਲੇ ਆਪਣੇ ਘਰੇ ਆਇਆ ਨਹੀਂਗਾ ਤੇ ਸ਼ਾਮ ਤੱਕ ਪਹੁੰਚ ਜੂਗਾ।
ਪਿਛਲੀ ਵਾਰੀ ਮੰਮਾ ਮੈਂ ਸਾਈਕਲ ਹੀ ਲਿੱਤੀ ਸੀ ਨਾ ਪਿਛਲੇ ਸਾਲ ਵੇਲੇ।
ਹਾਂ, ਪਿਛਲੀ ਵਾਰ ਨੀਤੂ ਨੂੰ ਸਾਈਕਲ ਹੀ ਦਵਾਤੀ ਸੀਗੀ। ਐਤਕੀ ਤੁਹਾਨੂੰ ਅਸੀਂ ਖੋਲ ਕੇ ਦਿਖਾਵਾਂਗੇ ਕੱਲ ਨੂੰ, ਹਲੇ ਪਹੁੰਚੇ ਨਹੀਂ ਘਰੇ।
ਜੇ ਪਹੁੰਚ ਗਿਆ ਤਾਂ ਅੱਜ ਦਿਖਾ ਦਾਂਗੇ, ਨਹੀਂ ਕੱਲ੍ਹ ਨੂੰ।
ਨੀਤੂ ਦੇ ਡੈਡੀ ਨੇ ਹੁਣ ਆਰਡਰ ਕੀਤਾਗਾ ਤੇ ਸ਼ਾਮ ਤੱਕ ਪਹੁੰਚ ਜੂਗਾ। ਠੰਡ ਬਹੁਤ ਜ਼ਿਆਦਾ ਜੀ, ਕੱਲ ਤਾਂ ਹਵਾ ਚੱਲਦੀ ਸੀਗੀ, ਬਾਹਲੀ ਜ਼ਿਆਦਾ ਠੰਡ ਸੀਗੀ। ਅੱਜ ਕੁਛ ਥੋੜਾ ਜਿਹਾ ਫਰਕ ਹੈਗਾ। ਇੱਥੋਂ ਲਿਆ ਡੰਡਾ, ਹਲੇ ਆਪਣਾ ਤੇਲ ਗਰਮ ਹੁੰਦਾ ਗਾ ਜੀ। ਸਟਾਪ ਕਰ ਲਿਆ ਕਰ।
ਕੱਲ ਦੀ ਸੂਰਜ ਨਹੀਂ ਦਿਸਿਆ ਹੈਗਾ ਪੁੱਤ, ਤੇ ਬਹੁਤ ਜ਼ਿਆਦਾ ਕੰਮ ਵਾਲਿਆਂ ਨੂੰ ਵੀ ਠੰਡ ਹੈ। ਗਰਮਾ ਗਰਮ ਕਦੇ ਉਹਨਾਂ ਨੂੰ ਚਾਹ ਖਵਾਉਂਦੇ ਆ, ਕਦੇ ਰੋਟੀ ਖਵਾਉਂਦੇ ਆ, ਵੀ ਵਿਚਾਰਿਆਂ ਨੂੰ ਪਾਲਾ ਨਾ ਲੱਗੇ। ਕਿਉਂ ਇੱਕ ਆਪਣੇ ਕੋਠੇ ਤੇ ਕੰਮ ਕਰਦੇ ਨੇ, ਕੋਠੇ ਦੇ ਉੱਤੇ ਤਾਂ ਬਹੁਤ ਜ਼ਿਆਦਾ ਠੰਡ ਹੈ ਪੁੱਤ,
ਹੈਂ, ਕਿੱਲੇ ਨੂੰ ਕੁਛ ਨਹੀਂ ਹੁੰਦਾ।
ਤੇ ਕਿਸੇ ਨੂੰ ਨਹੀਂ ਸਰਦਾ ਕੰਮ ਕਰੇ ਬਿਨਾਂ, ਨਾ ਸਾਨੂੰ ਸਰਦਾ ਨਾ ਸਾਡੇ ਕੰਮ ਵਾਲਿਆਂ ਨੂੰ ਸਰਦਾ।
ਇਹ ਧੂੰਆਂ।
ਤੇ ਆਪਾਂ ਧਨੀਆ ਚੂੰਡਦੇ ਆ, ਇਹ ਵੱਡਾ ਵੱਡਾ ਜਿਹਾ, ਫਿਰ ਐ ਪੱਤੇ ਉਹ ਚ ਫਸਦੇ ਨੇਗੇ। ਪਹਿਲਾਂ ਤਰਸੇਮ ਕਹਿੰਦਾ ਅਸੀਂ ਤਾਂ ਵੱਢ ਕੇ ਪਾ ਲੈਂਦੇ ਆ ਉਹਦੇ ਵਿਚਾਲੇ। ਮੈਂ ਕਿਹਾ ਭਾਈ ਚੱਲ ਵਿਆਹਾਂ 'ਚ ਤਾਂ ਸਰਦਾ ਨਹੀਂ ਹੁੰਦਾ ਹਨਾ, ਘਰੇ ਤਾਂ ਆਪਾਂ ਚੂੰਡ ਕੇ ਪਾ ਸਕਦੇ ਆ, ਉਦੋਂ ਤਾਂ ਚੱਲ ਕਾਹਲ ਦਾ ਕੰਮ ਹੁੰਦਾ। ਤੇ ਬਹੁਤ ਸਾਰਾ ਉਹ ਧਨੀਆ
ਸਾਰਾ ਦਿਨ ਆਪਣੀ ਅੱਗ ਚੱਲਦੀ ਹੈ ਜੀ, ਵਧੀਆ ਸੇਕੀ ਜਾਂਦੇ ਹੈਗੇ ਤੇ ਸੇਕ ਨਾਲ ਹਨਾ ਠਾਰੀ ਵੀ ਉਤਰ ਜਾਂਦੀ ਜਿਹੜੀ ਚੜ੍ਹਦੀ ਹੈਗੀ ਬਾਹਰੇ।
ਫਿਰ ਜਦੋਂ ਚੁੱਲ੍ਹੇ ਕੋਲ ਉੱਠਦੇ ਆ ਫਿਰ ਫੇਰ ਕੰਮ ਚੜ ਜਾਂਦਾ ਮੰਮਾ।
ਕੰਮ ਕਰਦਿਆਂ ਨੂੰ ਨਾ ਇਹ ਗਰਮੀ ਲੱਗਣ ਲੱਗ ਜਾਂਦੀ ਹੈਗੀ, ਭੱਖ ਜਾਂਦੇ ਹੈਗੇ। ਜਦੋਂ ਬੈਠ ਕੇ ਉੱਠਦੇ ਫਿਰ ਫਿਰ ਠੰਡ ਚੜ ਜਾਂਦੀ ਹੈਗੀ।
ਅੰਦਰ ਬਾਹਲੀ ਠੰਡ ਲੱਗਦੀ ਹੈ ਜੇ ਬਾਹਰੇ ਘੱਟ ਲੱਗਦੀ ਆ।
ਲੀੜੇ ਕੱਪੜੇ ਜੀ ਜਮੀ ਨਹੀਂ ਸੁੱਕਦੇ ਹੈਗੇ ਤੇ ਜੇ ਹਵਾ ਉਹ ਹਵਾ ਤਾਂ ਚੱਲਦੀ ਹੈ ਫਿਰ ਵੀ ਝਾਬੇ ਜਿਹੇ ਰਹਿ ਜਾਂਦੇ ਲੀੜਿਆਂ ਦਾ ਬਹੁਤ ਮੁਸ਼ਕਲ ਆ ਜੀ।
ਕੱਪੜਿਆਂ ਦਾ ਤਾਂ ਬਾਹਲਾ ਹੀ ਔਖਾ ਪੁੱਤ ਨਹੀਂ।
ਬਾਹਲੀ ਔਖਾ ਗਾ, ਉੱਪਰ ਸਿਆਣਾ ਭਾਰਾ ਗਾ ਜੀ, ਤੁਹਾਨੂੰ ਪਤਾ ਹੀ ਹੈਗਾ।
ਇਧਰੋਂ ਕੰਮ ਵਾਲੇ ਲਾਉਂਦੇ ਨੇ, ਦੂਰੋਂ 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 ਲਿਬੜ ਜਾਂਦੇ ਨੇ, ਕੀ ਕਰੇ
ਕੰਮ ਆਪਣਾ ਜੋਰਾਂ ਤੇ ਚੱਲੀ ਜਾਂਦਾ ਗਾ ਤੇ ਬਹੁਤ ਮਿਹਨਤ ਦੀ ਸੱਤ ਬਣ ਜੂ ਆਪਣਾ।
ਨਾ ਜੋਤ। ਇਹ ਰਹਿੰਦੀ ਆ ਮਾਸੀ ਚ ਹੁਣ ਸਾਡਾ ਪ੍ਰਭ ਜੋਤ ਆ ਨਾ ਸਾਡਾ, ਇਹ ਸਾਨੂੰ ਕੁੱਟ ਵੀ ਦਿੰਦੀ ਆ ਮਾਸੀ ਤੇਰੀ ਸਾਰਿਆਂ ਨੂੰ। ਪ੍ਰਭ ਕੀ ਕਰਦਾ, ਕੀ ਕਰਦਾ ਪੁੱਤ?
ਪ੍ਰਭ,
ਬੜਾ ਸਾਰਾ ਗੁੱਡ ਬੱਚਾ ਆਪਣਾ,
ਪੀੜੀ ਲੈ ਲਾ, ਉਹ ਬੀਬੀ ਕੋਲ ਬਹਿ ਜਾ।
ਤਾਂ ਗੁੱਡ ਬੱਚਾ ਆਪਣਾ। ਧਨੀਆ ਚੁੰਡੇਗਾ ਤੂੰ? ਜਿੰਨਾ ਕੁ ਖਾਏਗਾ ਉਹਨਾਂ ਤਾਂ ਚੁੰਡ ਲਾ। ਹੈਂ ਹੈ ਪ੍ਰਭ?
ਸਵੇਰੋਂ ਅਮਰਤ ਭੈਣ ਦਾ ਫੋਨ ਆਇਆ ਸੀਗਾ ਤੇ ਨਵੇਂ ਸਾਲ ਦੀਆਂ ਵਧਾਈਆਂ ਦਿੰਦੇ ਸੀਗੇ। ਅਸੀਂ ਉਹਨਾਂ ਨੂੰ ਆਖਦੇ ਸੀਗੇ ਵੀ ਭਾਈ ਸਾਡੀ ਸੱਤ ਤੇ ਆ ਜਾਓ। ਕਹਿੰਦੇ ਨਾ ਭਾਈ, ਜਦੋਂ ਤੁਹਾਡੀ ਨਾ ਸਾਰਾ ਲੈਂਟਰ ਪੈ ਗਿਆ, ਕਹਿੰਦੇ ਜਦੋਂ ਸਾਰੀ ਤਿਆਰੀ ਵਿਆਰੀ ਹੋ ਗਈ, ਕਹਿੰਦੇ ਫਿਰ ਮੈਂ ਦੋ ਰਾਤਾਂ ਲੈ ਰਹਿ ਕੇ ਜਾਊਂਗੀ। ਤੇ ਕਹਿੰਦੇ ਨਾਲੇ ਠੰਡ ਘੱਟ ਗਈ। ਕਹਿੰਦੇ ਚੱਲ ਭਾਈ ਜਿਵੇਂ ਤੁਹਾਡੀ ਮਰਜ਼ੀ ਆ ਉਵੇਂ ਕਰ ਲਓ। ਤੇ ਮਾਮਾ ਲੈ ਕੇ ਮਾਮਾ ਲੈ ਕੇ ਆਇਆ ਧਨੀਏ ਦਾ ਫੋਨ ਕੀਤਾ ਸੀਗਾ।
ਆਉਂਦਾ ਮਾਮਾ ਕੁਛ ਲਈ ਵਿਚਾਰਾ ਆਉਂਦਾ, ਮੇਰਾ ਭਰਾ ਧਨੀਆ ਕੱਪਾ ਲੈ ਕੇ ਆਉਂਦਾ ਮਾਸੀ ਦਾ। ਆ ਤੇਲ ਕਿੱਥੇ ਕਿੱਥੇ?
ਜਿੰਨੀ ਸੁੱਕੀ ਲੱਕੜ ਵਿੱਚ ਸਭ ਚੱਲਦੀ ਹੈ।
ਮਾਮਾ ਸਤਿ ਸ਼੍ਰੀ ਅਕਾਲ।
ਠੀਕ ਆ ਭਾਈ, ਮੇਰਾ
ਸਤਿ ਸ੍ਰੀ ਅਕਾਲ।
ਭਾਂਡੇ ਦਾ ਧਨੀਆ ਹੈ ਮਾਮਾ,
ਧਨੀਆ ਲੈ ਕੇ ਆਇਆ, ਦੇਖੋ ਤਾਜ਼ਾ ਧਨੀਆ ਕਿੱਥੋਂ ਲੈ ਕੇ
ਆਹ
ਉਹਦਾ ਬਲੱਡ ਵਧਾ ਚਾਹੇ ਉਹਦਾ
ਆਇਆ, ਘਰ
ਮਾਮਾ ਧਨੀਆ ਲੈ ਕੇ ਆਇਆ।
ਦਰ ਪੱਟਿਆ ਜੀ।
ਦਾ ਧਨੀਆ।
ਹਰਾ ਹਰਾ।
ਸਬਜ਼ੀ 'ਚ ਪਾਵਾਂਗੇ ਤੜਕੇ, ਆਲੂ ਮਟਰਾਂ ਦੀ ਸਬਜ਼ੀ ਕਰਾਂਗੇ ਆਪਾਂ।
ਕਿੰਨਾ ਸੋਹਣਾ ਰੰਗ ਹੈਗਾ।
ਮਾਮਾ, ਨਵੇਂ ਸਾਲ ਦੀਆਂ ਵਧਾਈਆਂ ਤੈਨੂੰ।
ਮਹਾਰਾਜ ਸਭ ਨੂੰ ਵਧਾਵੇ,
ਵਧਾਈਆਂ ਭਾਈ ਤੈਨੂੰ ਨਵੇਂ ਸਾਲ ਦੀਆਂ,
ਵਧਾਈਆਂ ਬਈ।
ਮਹਾਰਾਜ ਸਾਰਿਆਂ ਤੇ ਆਪਣਾ ਸੁੱਖਾਂ ਭਰਿਆ ਆਵੇ ਹਨਾ ਸਾਲ।
ਹਾਂ,
ਇਹ ਤਾਂ ਸਾਗਣ ਵਾਲੀ ਸਬਜ਼ੀ ਤਾਰ ਦਿੱਤੀ
ਉਹਨਾਂ ਦਾ ਘਰੇ ਜਾਈ ਹੋਣੀ
ਫਿਰ ਮਾਮਾ ਲਾਈਆਂ ਤੜਕੇ ਸਿੰਪਲ ਬਣਾਉਣਾ।
ਲੈ ਲਿਆ ਲੈ ਪਈਆਂ
ਲੈਣੀਆਂ ਇਹ ਮਾਮਾ ਜੋ ਘੱਟ ਰਹਿ ਗਈਆਂ।
ਘੱਟ ਰਹਿ ਗਈਆਂ।
ਹਾਂ,
ਕੱਟ ਰਹੇ।
ਉਹ ਟਰਾਲੀ 'ਚ ਪਈਆਂ ਨਹੀਂ, ਭਰ ਗਈ ਤੀ ਜ਼ਿਆਦੇ ਟਰਾਲੀ, ਉਹ ਲੈਣ ਗਏ ਨੇ ਹੁਣ।
ਅੱਛਾ, ਫਿਰ ਦੋ ਲੈ ਜਾਂਦੀ, ਦੋ ਲੈ
ਹੈਂ,
ਬਸ ਹੁਣ ਆਉਣ ਵਾਲੇ ਹੀ ਆ ਮਾਮਾ, ਕੁਛ ਪਈਆਂ ਹੀ ਤਾਂ ਚੜਾਤੀਆਂ ਸੀਗੀਆਂ।
ਜਾਂਦੀ।
ਚਲ ਫਿਰ ਕੋਈ ਗੱਲ ਨਹੀਂ, ਦੋ ਲੈ ਜਾਂਦੇ ਤਾਂ ਵੀ। ਇਹ ਨਾਲ ਇੱਥੇ ਲਾ ਕੇ ਚੜਾਤੀਆਂ ਤੀਆਂ ਤੇ ਇਹਨੂੰ ਸੱਗੀ ਫੁੱਲਾਂ ਵਾਂਗੂ ਮਿੱਠੀਆਂ ਗੁੰਦ ਗੁੰਦ ਉਹ ਝਰੀਆਂ ਮਲਿਆ ਮਲਿਆ ਕੇ ਪਾਉਂਦਾ।
ਹੂੰ, ਆਹੋ,
ਤਿੰਨ ਦਿਨ ਲੱਗ ਜਾਂਦੇ ਚੁਣਦਿਆਂ ਨੂੰ, ਢਾਈ ਢਾਈ ਲੱਗ ਜਾਣਗੇ, ਪਰਸੋਂ ਅੱਧਾ ਦਿਨ ਲੱਗੂਗਾ ਨਾ।
ਇੱਕ ਮਾਮਾ ਸਫਾਈ ਨਾਲ ਕੰਮ ਕਰਦਾ ਹੁੰਦਾ।
ਤੇ ਨਾਲੇ ਉਹ ਹੈ ਨਾ ਫਿਰ ਮਾਮਾ ਬੈਲਣਾ ਭਰਦੇ ਅੱਗੇ ਉਹ ਮਸਾਲੇ ਨਾਲ।
ਮਸਾਲੇ ਨਾਲ
ਚੱਲ ਕੱਲ ਨੂੰ ਪੈ ਜੂ ਤੱਕ।
ਬਸ ਤੇ ਤੇ ਗਾਲੇ ਹੀ ਪਾਉਂਦੇ ਗਾਹਾਂ
ਕਿਉਂ ਹਿੰਮੀ ਤਾਇਆ?
ਕਾਗਜ਼ ਪਾ
ਸੁੱਕੀ ਮਿੱਟੀ ਪਾਊਗਾ ਕਹਿੰਦੇ।
ਅਰੇ ਕਿ ਝੂਲਾ ਵੀ ਬੰਦ ਅੰਦਰ।
ਕਾਗਜ਼ ਪਾਵਾਂਗੇ ਮਾਮਾ ਪਹਿਲਾਂ।
ਮਿੱਟੀ ਪਾਉਣ ਵਾਲੀ ਰਹਿੰਦੀ, ਲੋਕੇ ਕਰ ਦੇਣਗੇ ਕੰਮ। ਦਿਹਾੜੀ ਸਿੱਖ ਸੱਤ ਹੁੰਦੇ ਨੇ ਰੋਜ਼।
ਠੰਡਾ ਕੁਛ ਨਹੀਂ ਹੁੰਦਾ।
ਵਾਹ ਮਾਮਾ, ਕੱਲ ਕਿੰਨੀ ਠੰਡ ਸੀ।
ਕੱਲ ਵੀ, ਅੱਜ ਵੀ,
ਕੋਠੇ ਤੇ ਇੱਕ ਕੋਠੇ ਤੇ ਕੰਮ ਹੋ ਗਿਆ ਨਾ।
ਅੱਜ ਵੀ ਨਹੀਂ
ਅੱਜ ਉਨੀ ਹੀ ਅੱਜ ਵੀ, ਕੱਲ ਵਾਲੀ ਸੀ।
ਤੂੰ ਤੇ ਸਾਂਗ ਤੇ ਨਾ ਦੋ ਤਿੰਨ ਦਿਨ ਉੱਪਰ ਪਹਿਲਾਂ ਸਾਂਗ ਤੇ ਥੋੜੇ ਥੋੜੇ ਜਿਹੇ।
ਅੱਜ ਬੀਬੀ ਮੀਂਹ ਕਿੰਨੇ ਵਜੇ ਆਇਆ ਸੀਗਾ?
ਸਵੇਰੇ ਦੋ ਢਾਈ ਵਜੇ ਮੀਂਹ ਪਏ,
ਤਿੰਨ ਵਜੇ ਮੀਂਹ ਦੀ
ਤਿੰਨ ਵਜੇ
ਤਿੰਨ ਵਜੇ,
ਗੱਲ ਕਰਦੇ,
ਹੈ?
ਤਿੰਨ ਵਜੇ।
ਮੀਂਹ ਦੀ ਰਾਤ ਤਿੰਨ ਵਜੇ ਆਇਆ ਮੀਂਹ ਤਾਂ।
ਅੱਛਾ, ਤਿੰਨ ਵਜੇ।
ਉਹ ਮੈਨੂੰ ਤੜਕੇ ਕਹਿੰਦਾ ਧਨੀਆ ਭੇਜੀ, ਮੈਂ ਕਿਹਾ ਚੱਲ ਮੈਂ ਫਿਰ ਮੈਂ ਪਾਲੀ ਨੂੰ ਕਿਹਾ, ਮੈਂ ਚੀਰ ਨਿਸ਼ਾਨੀ
ਇਹਨੇ ਫੋਨ ਕਰਿਆ ਹੋਊਗਾ, ਹੁਣ ਸਬਜ਼ੀ ਵਾਲਾ ਦੇ ਜਾਂਦਾ ਖਾਸਾ ਧਨੀਆ, ਕੱਲ ਨੂੰ ਪਾ ਲਾਂਗੇ।
ਉਹ ਫੇਰ ਵੀ ਵਧੀਆ ਨਹੀਂ ਹੁੰਦਾ ਗਾ, ਪਤਾ ਨਹੀਂ ਕਿਹੋ ਜਿਹਾ ਧਨੀਆ ਮਾਮਾ ਉਹ ਜਿਹੜਾ ਸਬਜ਼ੀ ਵਾਲਾ
ਮਾਮਾ, ਮਾਮਾ ਜਿਹੜਾ ਤੁਸੀਂ ਲੈ ਕੇ ਆਇਆ ਤੇਰੇ ਤਾਂ ਹੈਗਾ ਗਾ ਹਰਾ ਹਰਾ ਰੰਗ ਗੂੜਾ ਗੂੜਾ।
ਉਹ ਤੇਰੇ ਵਾਲਾ ਮੋਟੇ ਮੋਟੇ ਪੱਤੇ ਵਾਲਾ।
ਉਹ ਜਿਹੜਾ ਉਹ ਉਹ ਤੋਂ ਲੈਤਾ ਭਾਈ ਤੋਂ, ਉਹ ਫਿੱਕਾ ਜਿਹਾ ਰੰਗ ਹੈਗਾ।
ਉਹਦਾ ਨਾ ਫਿਰ ਅਸੀਂ ਵੱਢਣ ਵਾਲਾ ਸਾਡੇ ਵਾਲਾ ਤਾਂ ਅਸੀਂ ਥੋੜਾ ਜਿਹਾ ਥੋੜਾ ਹੈਗਾ ਵੱਢਣ ਵਾਲਾ, ਐਡੀ ਕੇਰੀ ਆ ਖਣ ਜੀ ਦੀ ਐਡੀ ਅੱਜ ਆ ਨਵੀਂ ਸਲੇਟ ਕੀਤੀ।
ਚੱਲ ਨਾਲੇ ਮੈਂ ਕਿੰਨੀ ਵੱਢੀ ਜਾਣੇ ਹੋ ਜਾਊਗਾ ਮਗਰੋਂ,
ਹਾਂ,
ਕੁੱਟੀ ਜਾਂਦਾ ਨਹੀਂ।
ਕਿੰਨੀ ਵੱਢੀ ਜਾਣ ਨਾਲੇ।
ਅਸੀਂ ਤਾਂ ਬੱਟਾਂ ਤੇ ਹੁਣ ਥੋੜਾ ਹੋਰ ਬੀਜੂ ਹਲੇ, ਉਹ ਹੜੀ ਹੁੜੀ ਵੇਲੇ ਫਿਰ ਮੁੱਕਦਾ ਨਹੀਂ, ਪਰ ਸਾਡੇ ਉਹ ਉਹਦੇ ਜੀਰੀ ਲਾਉਣ ਵੇਲੇ ਤੱਕ ਨਹੀਂ ਮੁੱਕਿਆ ਹੈਗਾ।
ਹਾਂ,
ਵਧੀਆ ਮਾਮਾ, ਵਧੀਆ ਸਬਜ਼ੀ ਬਣ ਜਾਂਦੀ ਹੈਗੀ।
ਇਹ ਬੀ ਵਧੀਆ ਬੀਜ ਤਾਂ ਅਸੀਂ ਭਿੱਖੀ ਦੇ ਲਿਆਉਣਾ ਨਾ, ਮੈਂ ਤਾਂ ਉਹਦਾ ਮੋਟਾ ਮੋਟਾ ਪੱਤਾ ਗਾ।
ਸਾਵੇਂ ਲਾ ਦੇ ਇਹਨੂੰ, ਪਸੇਤਾ ਤਾਂ ਸਾਵੇਂ ਲਾ ਦੇ।
ਚੜ ਗਿਆ ਤੈਨੂੰ?
ਮੋਟਾ ਵਧੀਆ।
ਹਾਂ।
ਧੋ ਲਿਆ ਮੰਮਾ।
ਹੁਣ ਲਾਊਗੀ ਅਮਨ ਤੜਕਾ ਸਬਜ਼ੀ ਨੂੰ।
ਹਲੇ ਇੱਕ ਬਾੜ ਹੱਥੋਂ ਇੰਨਾ ਸਾਰਾ ਥਾਂ ਰਹਿੰਦਾ ਹਲੇ। ਇੱਕ ਬਾੜ ਲੈਤੀ ਗਈ ਆ ਨਾਲੇ।
ਫੇਰ ਉਹ ਫਿਰ ਆਏ ਕਮਲਾ ਬੌਲਾ ਨਹੀਂ ਕਰਦੇ।
ਨਾ ਉਹਦੇ ਨਾਲ ਵੱਢ ਕੇ ਨਾ ਨਾ ਕਰ ਧਰੀ ਵੀ ਆ ਖੇਤ ਦੀ।
ਹਾਂ,
ਕਰਦ ਨਾਲ ਵੱਢ ਕੇ ਇੰਨਾ ਕੁੱਚਾ ਵੱਢਦੇ ਨੇ।
ਦੇਖੋ ਜੀ, ਮੇਰਾ ਭਾਈ ਸੌਂਕ ਦੇ ਕਬੂਤਰ ਆ, ਖੇਤ ਧਣੀਆਂ ਚ ਕਰਦ ਰੱਖ ਰੱਖੀ ਐ, ਐ ਵੜ ਪਾ ਲਿਆਉਂਦਾ, ਕਹਿੰਦਾ ਭਾਈ ਮੈਂ।
ਹੋਰ ਐ ਨਹੀਂ ਸੀ ਵੱਢਦੇ ਕਿ ਵੀ ਐ ਤੋੜ ਲੈਂਦੇ ਨੇ।
ਹਾਂ, ਨਹੀਂ ਫਿਰ ਜੜ ਪੱਟੀ ਜਾਂਦੀ ਆ।
ਹਾਂ।
ਹੁਣ ਧਰਨੇ ਆਪਾਂ ਸਬਜ਼ੀ ਨੂੰ ਤੜਕਾ ਲਾਉਣੇ।
ਹੁਣ ਸੰਨੀ ਲਾਉਣ ਲੱਗ ਗਿਆ ਮਾਜਰ ਮੈਂ ਜਾ ਕੇ ਆਉਣਾ ਉਧਰ।
ਹੋਰ ਵਧੀਆ ਰਿਹਾ।
ਆ ਤਾਂ ਨਹੀਂ ਕਿਤੇ।
ਇਹ ਗਈ ਨਹੀਂ ਮਰਜ਼ੀ ਦੀ ਮਾਲਕਣੀ ਆ, ਬਾਲੀ ਤੇ ਕਿਹੜਿਆ ਅੱਜ ਬਹੁਤ ਚਿਰ ਇਹ ਅੱਧੇ ਨੂੰ ਆਉਣੀ।
ਕੰਧ ਕਰਕੇ ਮਰੇ।
ਹੋਰ ਪਹਿਲਾਂ ਅੰਦਰ ਬੈਠੀਆਂ ਰਹੀਆਂ ਦੋ ਭੈਣਾਂ।
ਕੜਛੀ ਡੇਢ ਡੇਢ ਕੜਛੀ ਨੂਣ ਮਿਰਚ ਦੀ ਪੈ ਜਾਂਦੀ ਹੈ ਮਾਮਾ।
ਭਾਈ ਜੀ, ਇਹ ਤਾਂ ਵੱਧ ਖਾਂਦੇ ਨੇ, ਕੜਮਲ ਮਰੀ ਜਾਂਦਾ।
ਬਾਹਲੀ ਨੂਣ ਮਿਰਚ ਜਮੀ ਭੱਜਿਆ ਫਿਰਦਾ ਗਾ।
ਫੇਰ ਹੀ ਬਣਨਗੇ ਇਹ,
ਨੂਣ ਮਿਰਚ ਪਾਤਾ ਕਿ ਪਾਇਆ ਨੀ?
ਫੇਰ ਹੀ ਬਣਦੇ ਨੇ ਧੀਏ।
ਨਹੀਂ, ਉਹ ਕਹਿਣੀ ਕਿ ਸਾਰੀ ਸਬਜ਼ੀ ਸੀ।
ਅੱਛਾ।
ਹਾਲੇ ਨੂਣ ਮਿਰਚ ਨਹੀਂ ਪਾਇਆ ਮੇਰੇ ਕੋਲ, ਰਾਤ
ਮੈਂ ਕਿਹਾ ਦਿਖਦਾ ਹੀ ਨਹੀਂ।
ਪਿੱਛੋਂ ਪਾਵਾਂਗੇ।
ਪਿੱਛੇ ਪੈਂਦਾ ਹੁੰਦਾ।
ਕੱਲ੍ਹ ਅਸੀਂ ਘਰੇ ਗਾਜਰਾਂ ਮਟਰ ਜਿਹੜੀਆਂ ਮੋਟੀਆਂ ਮੋਟੀਆਂ ਗਾਜਰਾਂ ਦੀਆਂ, ਉਹ ਪਾਉਣ ਸਾਰੀ ਤਾਂ ਉਹ ਢਲ ਗਈਆਂ ਪਤੀਲੇ 'ਚ, ਪਤਾ ਨਹੀਂ ਕਿਹਾ ਜਾ ਲੂਣ ਹੁਣ ਤਾਂ ਭੋਰਾ ਨਹੀਂ ਤੰਗਿਆ ਲੈ। ਪੰਜ ਕਿਲੋ ਗਾਜਰਾਂ ਲੈ ਕੇ ਆਏ।
ਸਵਾਦ ਕਿੰਨੀਆਂ ਬਣੀਆਂ ਸੀ ਨਾ ਬੀਬੀ ਗਾਜਰਾਂ।
ਅੱਜ ਪੰਜ ਪੰਜ ਕਿਲੋ ਆ ਚੀਰੇ ਨੇ।
ਪੁਰਾਣੀ ਮਸ਼ੀਨ ਦਾ ਜੀ ਹੋ ਗਿਆ ਟਾਟਾ। ਇਹ ਗਿਫਟ ਸੀਗਾ ਨਿਊ ਈਅਰ ਦਾ। ਆ ਗਿਆ ਸਾਡਾ ਮਸ਼ੀਨ, ਆ ਗਈ ਸਾਡੀ। ਬੀਬੀ, ਸਬਜ਼ੀ ਦਿਖਾਇਓ।
ਦੇਖੋ, ਬਣ ਗਈ ਸਬਜ਼ੀ ਆਪਣੀ ਤੇ ਤਿਆਰ ਆ ਬਿਲਕੁਲ, ਤੇ ਜਮਾ ਹੈਵੀ ਸਬਜ਼ੀ ਬਣੀ ਆ ਪੂਰੀ ਵਧੀਆ, ਤੇ ਕੜਾਹੀਏ 'ਚ ਬਣਾਈ ਆਪਾਂ ਤੇ ਪੂਰੀ ਵਧੀਆ ਬਣ ਗਈ ਸੇਵਾ ਆਪਣੀ ਸਬਜ਼ੀ ਦੇਖੋ।
ਕੱਲ ਲਿਆਂਦੇ ਤੀ ਜੀ ਗੋਗਲੂ, ਕੱਲ ਲਿਆਂਦੇ ਤੀ ਗੋਗਲੂ।
ਹੈਂ, ਹਾਂ, ਹਲਵਾਈ
ਬਣ ਕੇ
ਸਗਮਲ
ਹਲਵਾਈ ਮਾਫ ਕਰਤਾ ਹੈ।
ਵਧੀਆ ਕਿਰਪਾ ਹੋ ਗਈ ਮਹਾਰਾਜ ਦੀ ਜਮਾ ਅੱਕੇ ਬਾਹਰ ਤੇ ਆਹ ਜੀ ਹੁਣ
ਤੇ
ਆ ਗਈ ਮਸ਼ੀਨ ਬਾਬਾ।
ਮਸ਼ੀਨ ਆ ਗਈ।
ਹੋਰ
ਨਵੀਂ ਆ ਗਈ ਮਸ਼ੀਨ ਆਪਣੀ।
ਲੈ ਮਿੱਠਾ ਮੂੰਹ ਕਰੀਏ। ਹੋਰ ਜੀ ਧੰਨਵਾਦ ਜੀ।
ਠੀਕ ਹੈ ਜੀ, ਵਧੀਆ ਜਨਾਬ।
ਅੱਛਾ, ਟੋਕਰਾ ਕਹਿੰਦਾ ਸੀ ਬਾਬਾ।
ਟੋਕਰਾ ਕਹਿੰਦਾ ਸੀ, ਮੈਂ ਕਿਹਾ ਇੱਧਰ ਕਰ ਭਾਂਡੇ ਵਾਲਾ ਇੱਥੋਂ ਫਿਰ ਰਾਤ ਮੈਂ ਲੱਗਦਾ ਹੁਣ ਕੰਮ ਨਹੀਂ ਨਾ ਕਰਦੀ ਦੁਨੀਆ।
ਚਾਹ ਪੀਣੀ ਨਹੀਂ ਬਾਈ, ਕਹਿੰਦਾ ਮੈਂ ਮਗਰ ਪੀ ਕੇ ਆਇਆ।
ਠੀਕ ਆ।
ਠੀਕ ਆ ਮਾਤਾ ਜੀ ਬਾਈ।
ਠੀਕ ਹੈ ਬਈ, ਠੀਕ, ਧੰਨਵਾਦ ਜੀ।
ਹਾਂਜੀ ਹਾਂਜੀ।
ਜਲ ਪਾਣੀ ਛਕ ਲਾਂਗੇ, ਰੋਟੀ ਪਾਣੀ।
ਆ ਗਈ ਮਸ਼ੀਨ ਜੀ ਸਾਡੀ।
ਲੱਖ ਲੱਖ ਵਧਾਈਆਂ ਨੇ ਭਾਈ। ਹਾਂ
ਨਵੇਂ ਸਾਲ 'ਚ ਨਵੀਂ ਚੀਜ਼ ਆਈ ਸਾਡੇ ਘਰੇ।
ਬੀਬੀ, ਪਹਿਲਾਂ ਪਿਛਲੀ ਵਾਰੀ ਮੈਂ ਲੈਤੀ ਸੀ ਸਾਈਕਲ ਹੀ, ਹੁਣ ਆਪਾਂ ਲੈਤੀ ਆ ਮਸ਼ੀਨ।
ਹਾਂ, ਫਿਰ
ਅਗਲੀ ਵਾਰ ਬ- ਅਗਲੀ ਵਾਰੀ ਬਾਬਾ ਸੁੱਖ ਰੱਖਿਆ, ਆਪਾਂ ਕੋਠੀ ਪਾ ਲਾਂਗੇ।
ਹਾਂ, ਵਾਹਿਗੁਰੂ ਤੰਦਰੁਸਤੀ ਰੱਖੇ ਤੇ ਨਵੇਂ ਸਾਲ 'ਚ ਨਵੀਂ ਚੀਜ਼ ਆਈ, ਬਹੁਤ ਵਧੀਆ ਭਾਈ, ਤੰਦਰੁਸਤੀ ਰੱਖੇ ਮਹਾਰਾਜ। ਤੇਰੀ ਮੰਮਾ?
ਅੰਦਰ ਆ, ਮੰਮਾ ਨੂੰ ਦਿਖਾਉਣੇ, ਸਰਪ੍ਰਾਈਜ਼ ਦਿੰਦੇ ਆ ਮੰਮਾ ਨੂੰ।
ਹਾਂ,
ਮੰਮਾ ਨੂੰ ਦਿਖਾਉਣੇ, ਸੱਦ ਕੇ ਲਿਆਉਂਦੇ ਆ।
ਅੱਛਾ,
ਕੀ ਆ ਗਿਆ? ਮਸ਼ੀਨ ਆ ਗਈ। ਆ ਲਾ ਦੇ ਕਾਕੇ, ਆ ਲਾ ਦੇ ਇਹਨੂੰ, ਲਾ ਦੇ ਬਸ। ਹੁਣ ਖੋਲਾਂਗੇ ਆਪਾਂ ਇਹਨੂੰ। ਐ ਆਦੇ ਐ ਕੈਂਚੀ ਨਾਲ ਖੋਲਾਂਗੇ। ਲਓ ਜੀ, ਹੈਪੀ ਨਿਊ ਇਅਰ।
ਵਧਾਈਆਂ ਭਾਈ ਤੈਨੂੰ, ਨਵੀਂ ਮਸ਼ੀਨ ਲਿਆਂਦੀ ਨਵੇਂ ਸਾਲ 'ਚ ਨਾ ਉਹਨੇ।
ਹੋਰ
ਅਮਨ ਦੇਖੋ ਕਿੰਨੀ ਖੁਸ਼ ਆ, ਨਵੀਂ ਮਸ਼ੀਨ ਆਈ ਆ। ਉਹ ਮਰਜ਼ੀ ਵਿਗੜ ਜਾਂਦੀ ਤੀ ਰੋਜ਼ ਹੀ, ਫਿਰ ਉਹਨੇ ਪੈਸੇ ਲੱਗੀ ਜਾਂਦੇ ਨੇ। ਕਹਿੰਦੀ ਮੰਮੀ ਉਹਨੇ ਪੈਸੇ ਲੱਗੀ ਜਾਂਦੇ ਨੇ, ਮੈਂ ਨਵੀਂ ਮਸ਼ੀਨ ਲਿਆ ਦੋ। ਆ ਗਈ ਨਵੀਂ ਮਸ਼ੀਨ। ਖੜ ਜਾ ਬੇਟਾ, ਉਹ ਤਾਂ ਉਨੇ ਪੈਸੇ ਲੱਗਦੇ ਨੇ।
ਹਾਂ, ਹੋਰ ਹੁਣ ਐ ਸਾਂਭ ਕੇ ਰੱਖੋ। ਨਵੇਂ ਸਾਲ ਦੀਆਂ ਵਧਾਈਆਂ ਭਾਈ ਤੁਹਾਨੂੰ।
ਤਵਾ ਵਧਾਈਆਂ ਦਿੱਤੇ।
ਹਾਂ,
ਇਹ ਪ੍ਰਾਜੋ ਤੋਂ ਗੁੱਦ ਜੀ ਖਰਾਬ ਹੋ ਜੂਗੀ, ਇਹਨੂੰ ਆਈ ਰੱਖ ਦੇ।
ਇਹ ਬਾਬਾ ਨਾਮ ਤੇ ਦੇਤਾ।
ਓ
ਆ ਤੇਰੇ ਉੱਤੇ ਦੇ ਦੇ ਕਰਾਂਗੇ।
ਹਾਂ, ਉਹ ਤੇ ਤੇਰੇ ਦੀ ਕਰੂਗੀ ਪਤਾ ਨਹੀਂ
ਕਿੰਨੀ ਸੋਹਣੀ ਮਸ਼ੀਨ ਆ, ਨਵੀਂ ਨਵੀਂ ਬਾਬਾ,
ਕਹੇ ਜੇ ਰੰਗ ਦੀ ਇਹਦੇ ਚ।
ਕਾਲੇ ਰੰਗ ਦੀ।
ਵੈਰੀ ਗੁੱਡ ਓਏ। ਪੇਪਰ ਸੈੱਟ ਚੀਜ਼ ਆਪਣੀ ਇਹ। ਰੰਗ ਆਪਣੇ ਰੰਗ ਪੱਥਰ ਵੀ ਘਰੇ ਲੱਗਿਆ ਹੋਇਆ ਇਹਦੇ ਨਾਲ ਦਾ
ਐਰ ਜੋ ਹਾਂ
ਖੁਸ਼ ਆ ਮਨੇ,
ਵਧੀਆ।
ਜਮਾ।
ਪੂਰੀ ਖੁਸ਼ ਆ ਮਨਾ।
ਆਹ ਕੱਢ ਕੁੜੀ, ਆਹ ਗੱਤਾ ਜਾਈ ਵਿੱਚ ਨਿਕਲ ਜਾ।
ਹਾਂ ਨਹੀਂ, ਆਪਾਂ ਖੁਸ਼ ਰੱਖਣੀ ਆ ਨਾ ਵੀ ਫਿਰ
ਨਹੀਂ ਨਿਕਲ
ਖਿੱਚ ਲੈ।
ਨੂੰ ਖੁਸ਼ ਹੋਵੇ ਤਾਂ ਰੱਬ ਖੁਸ਼ ਹੁੰਦਾ, ਜੇ ਰੱਬ ਖੁਸ਼ ਹੁੰਦਾ ਤੇ ਨੂੰ ਖੁਸ਼ ਹੋਵੇ।
ਬਸ ਇਹੀ ਚੀਜ਼ਾਂ ਇੱਥੇ। ਮੈਂ ਕਹਿੰਦਾ ਨੱਕੇ ਵੜਤੇ ਅੱਜ ਹੀ ਚੱਕ ਵੇ।
ਹਾਂ, ਮੇਰੀ ਅੰਬੋ ਅੰਬੋ ਪ੍ਰਤਾਪੋ ਕਹਿੰਦੀ ਹੁੰਦੀ ਸੀ, ਕਹਿੰਦੀ ਜੇ ਨੂੰਹ ਚੋਰੀ ਕਰ ਲੂ ਤਾਂ ਉਹ ਘਰ ਚ ਰਹੂ, ਜੇ ਧੀ ਚੋਰੀ ਕਰੂ ਕਹਿੰਦੀ ਬਗਾਨੇ ਘਰੇ ਜਾਊ।
ਹਾਂ ਬਾ
ਆ ਵੱਡੀ ਅੰਬੋ ਕਹਿੰਦੀ ਹੁੰਦੀ ਪ੍ਰਤਾਪੋ।
ਮੰਮਾ, ਜਿਵੇਂ ਤੁਹਾਡੀ ਆਪਣੀ ਪਹਿਲਾਂ ਮਸ਼ੀਨ ਹੁੰਦੀ ਸੀ,
ਹੂੰ ਇਹ ਤਾਂ ਹੁਣ ਕੱਪੜਿਆਂ ਦਾ ਪਤਾ ਹੀ ਹੁੰਦਾ ਵੀ ਝੋਲੇ ਦਾ ਵੀ
ਇਹ ਹੁਣ ਪਤਾ ਲੱਗਿਆ
ਉਹ ਤੇ ਤੁਹਾਨੂੰ ਇਹ ਡੰਡਾ ਲਾਉਣਾ ਪੈਂਦਾ ਸੀਗਾ ਖਿਡਾਉਣ ਵਾਸਤੇ।
ਹੁੰਦਾ ਉਹ
ਪਤਾ ਨਹੀਂ, ਹੁਣ ਦੇਖਾਂਗੇ ਭਾਈ ਕਹਾਣੀਆਂ ਕਾਰਾਂ ਤੁਸੀਂ ਦੇਖਦੇ
ਹੁਣ ਆਹ ਦੇਖੋ, ਚਾਹੇ ਇੱਥੇ
ਇਹ ਫਿੱਟ
ਹੋ।
ਖੜਾ ਲਓ।
ਕਰਨੇ ਪੈਣਗੀਆਂ ਜੀ ਸਾਰੇ ਆਪਾਂ ਨੂੰ।
ਹਾਂ
ਹੂੰ
ਆਹ ਜਿਹੜੀ ਫਿਟਿੰਗ ਆ ਇਹਦੀ ਵਧੀਆ ਬਣਾ ਕੇ ਰੱਖੋ, ਕੋਈ ਤਾਰ ਨਾ ਕੋਈ ਰਾਹ ਚ ਜਵਾਕ ਕੱਲੇ ਕੱਲੇ ਜਵਾਕ ਨੂੰ।
ਹਾਂ ਹਾਂ, ਹੋਰ ਹੋਰ ਠੀਕ ਹੈ।
ਹੋਰ ਆਹ ਇੱਥੇ ਆਪਾਂ ਕੀ ਕਰਦੇ ਆ?
ਇੰਨਾ ਕੰਮ ਹੁੰਦਾ
ਆ ਪਲੱਗ ਆ ਜੀ।
ਇਹੀ ਚੀਜ਼ ਹੈ ਕੋਈ ਕੋਈ ਰਾਤ ਦਾ ਹੋਰ ਮੇਰਾ।
ਹੈ ਮੰਮਾ, ਆ ਗਿਆ ਗਿਫਟ, ਦੇਖ ਲਓ ਜੀ, ਸਰਪ੍ਰਾਈਜ਼। ਪ੍ਰਭ ਲੈ, ਤੇਰਾ ਘਰ ਬਣ ਗਿਆ। ਪ੍ਰਭਜੋਤ, ਤੇਰਾ ਘਰ ਬਣ ਗਿਆ, ਇਹਦੇ ਚ ਖੇਡ ਲਾ। ਆ ਤੇਰਾ ਟੈਟ ਹਾਊਸ ਬਣ ਗਿਆ, ਇਹ ਚ ਖੇਡ ਲਾ।
ਆ ਤੇ ਲੈ ਜੂਤਾ ਚ ਪਾ ਦੇ ਤੇ ਖੜੇ ਆਵਾਂਗੇ।
ਇਹ ਚ ਪਾ ਦੇ।
ਮਸ਼ੀਨ ਵੀ ਕਿੰਨੀ ਮਹਿੰਗੀ ਹੋਈ ਆ ਨਾ ਮੰਮਾ?
ਉਹ ਆ ਗਿਆ ਸੁਖਾ।
ਮਸ਼ੀਨ ਸਾਰੀ ਜੀ ਇਸ ਤਰ੍ਹਾਂ ਦੀ ਆਈ ਹੈਗੀ। ਮੰਮਾ, ਇਹਦੇ ਥੱਲੇ ਟਾਇਰ ਵੀ ਲੱਗੇ ਪਏ ਨੇਗੇ।
ਆ ਜੋ ਤੇ ਪਾ ਨਹੀਂ ਤੂੰ ਅੰਦਰ ਰੱਖ ਕੇ ਆਪਣੇ ਰੱਖ ਦਿੱਤੀ ਹੋਊ।
ਇਹ ਤਾਂ ਹੈਗੀ ਜੀ ਸਾਡੀ ਪੁਰਾਣੀ। ਹੁਣ ਮੰਮੀ ਇਹਨੂੰ ਅੰਦਰ ਲੈ ਜਾਓ, ਇਹਦਾ ਟਾਇਰ ਵੀ ਲੱਗੇ ਪਏ ਨੇ, ਸਿੱਧੀ ਲੈ ਜਾਓ। ਸਾਡੀ ਕੁਛ ਐਵੇਂ ਜਿਹੀ ਦੀ ਸੀਗੀ ਜੀ। ਉਹ ਇਹ ਪੂਰੀ ਵਧੀਆ ਚੱਲਦੀ ਹੈਗੀ, ਪਰ ਬਸ ਹੁਣ ਇਹ ਪੁਰਾਣੀ ਹੋ ਗਈ। ਇਹ ਕੀ ਕਹਿੰਦੇ ਜੀ, ਖਰਾਬ ਹੋ ਜਾਂਦੀ ਤੇ ਮੋਟਰ ਮੱਚ ਗਈ ਸੀਗੀ।
ਚੱਕ ਨਾ ਪਾਣੀ ਪਾਉਂਦਾ।
ਆ ਚੱਲਦੀ ਆ।
ਚੱਕੀ ਮੰਮੀ, ਇਹ ਤੂੰ ਚੱਕ ਲੈ ਉਹ ਤਾਂ ਤੂੰ ਚੱਲ ਮੂਹਰੇ ਪਹਿਲਾਂ, ਉਹ ਤਾਂ ਤੂੰ ਚੱਕ ਲਾਂਦੀ ਆ।
ਦੇਖੋ, ਹੁਣ ਨਵੀਂ ਆ ਗਈ। ਇਹ ਮੰਮੀ, ਰੋੜ ਕੇ ਲੈ ਜਾਓ,
ਤੇ ਤੂੰ ਨਾ ਕਰਾਈ ਉਹ
ਰੋੜ ਕੇ ਲੈ ਜਾਓ,
ਆਰੇ ਤੇ ਉਹਦੇ
ਉਹ ਰੋੜ ਕੇ ਲੈ ਜਾਓ ਜੀ,
ਲੈ ਚੱਕ ਮੜ ਕੇ
ਰੋੜ ਕੇ ਲੈ ਜਾਓ ਮੰਮਾ।
ਆਨਾ ਡੁੱਬ ਜਾ ਚੰਗਾ ਨਾ।
ਜੱਚ ਦਾ ਰੰਗ ਵੀ ਪੂਰਾ।
ਇਹ ਟਾਇਰ ਆ ਤੂੰ ਟਾਇਰ ਆ ਹੈ।
ਹਾਂਜੀ, ਟਾਇਰ ਆ ਦੇ ਦੋ, ਐ ਸਿੱਧੇ ਰੋੜ ਕੇ ਲੈ ਜਾ ਕਰਿਓ।
ਇਹ ਨਹੀਂ ਤੂੰ ਮੈਂ ਇਹ ਘੱਟ ਉਹਦੇ ਨਹੀਂ ਹੈ ਨਾ, ਵੱਡੀ ਸਾਰੀ ਨਹੀਂ ਹੈਗੀ ਵੀ ਬਾਹਲਾ ਥਾਂ ਜਾਂ ਨਹੀਂ ਰੋਕਦੀ ਸੀ ਹਨਾ ਹਨਾ।
ਹੈ ਇਹ ਵਧੀਆ ਮੰਮੀ, ਇਹ ਸ- ਊ ਊ।
ਇਹ ਨਿੱਕੀ ਜਿਹੀ ਆਊ ਮੰਮੀ, ਵੀ ਬਾਹਲਾ ਥਾਂ ਨਹੀਂ ਰੋਕਦੀ ਉਹ ਬਾਹਲਾ।
ਇਹ ਵਧੀਆ ਮੰਮੀ। ਉਹ ਬਾਹਲਾ ਥਾਂ ਰੋਕਦੀ ਸੀਗੀ। ਇਹ ਇਹ ਤੋਂ ਵੱਡੀ ਆ ਇਹ, ਪਰ ਇਹ ਹੈਗੀ ਆ ਬਾਰਾਂ ਲੀਟਰ ਵਾਲੀ ਹੈ ਨਾ ਮੰਮਾ?
ਹਾਂ,
ਤੇਰੇ ਪਸੰਦ ਚਾਹੀਦੀ ਆ ਭਾਈ, ਹਨਾ? ਤੇਰੇ ਪਸੰਦ ਆ?
ਤੁਹਾਡੇ ਪਸੰਦ ਆ?
ਵਧੀਆ ਵਧੀਆ।
ਆ ਕਾਗਜ਼ ਦਾ ਪੱਟ ਦੋ ਉੱਪਰਲਾ।
ਕਿਉਂ ਪੱਟਣਾ?